ਜਿਹਾ ਕਿ ਆਮ ਸੁਣਨ ਚ ਆਉਂਦਾ ਜਾਂ ਕਹਿਣ ਚ ਆਉਂਦਾ ਹੈ ਕਿ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਵਾਰ ਹੀ ਮਕਾਨ ਬਣਦਾ ਹੈ। ਮਕਾਨ ਬਣਾਉਣ ਦੇ ਲਈ ਬਹੁਤ ਗੱਲਾਂ ਜ਼ਰੂਰੀ ਹੁੰਦੀਆਂ ਨੇ, ਜਿਨ੍ਹਾਂ ਦਾ ਬਹੁਤ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ, ਖਾਸ ਕਰਕੇ ਵਾਸਤੂ ਦੇ ਵਿੱਚ। ਵਾਸਤੂ ਦੋਸ਼ ਰਹਿ ਜਾਣ ਤਾਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ, ਬਾਅਦ 'ਚ ਕਈ ਤਰ੍ਹਾਂ ਦੇ ਪਛਤਾਵੇ ਵੀ ਹੁੰਦੇ ਨੇ। ਸੋ ਅੱਜ ਆਪਾਂ ਵਾਸਤੂ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਨਾਲ ਨਾਲ ਸਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਿ ਸਾਡੇ ਹਜ਼ਾਰ ਸਬਸਕ੍ਰਾਈਬਰ ਤੋਂ ਉੱਤੇ ਸਾਨੂੰ ਕੀਤਾ ਹੈ ਜੀ, ਉਸ ਤੇ ਚੈਨਲ ਤੱਕ ਪਹੁੰਚਾਇਆ ਸਾਡੇ ਚੈਨਲ ਨੂੰ, ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ। ਅੱਜ ਪਿਆਰੇ ਸਰੋਤੇ, ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਵਾਸਤੂ ਦੇ ਬਾਰੇ ਵਿੱਚ ਸਾਡਾ ਵਿਸ਼ਾ ਹੈ। ਸਾਡੇ ਚੈਨਲ ਦੇ ਵਿੱਚ ਮੌਜੂਦ ਨੇ ਅੱਜ ਬ੍ਰਹਮ ਰਿਸ਼ੀ ਲਖਵਿੰਦਰ ਜੀ, ਜੋ ਕਿ ਵਾਸਤੂ ਦੇ ਬਹੁਤ ਸਾਰੇ ਮਾਹਰ ਨੇ। ਬ੍ਰਹਮ ਰਿਸ਼ੀ ਲਖਵਿੰਦਰ ਜੀ, ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ।
Panjnaad ਚੈਨਲ ਤੇ ਇਸ ਦੇ ਨਾਲ ਜੁੜੇ ਹੋਏ ਸਰੋਤਿਆਂ ਨੂੰ ਮੇਰੇ ਵੱਲੋਂ ਨਮਸਕਾਰ ਜੀ। ਔਰ Panjnaad ਚੈਨਲ ਦਾ ਮੈਂ ਬੜਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਆਮੰਤਰਣ ਦਿੱਤਾ ਔਰ ਲੋਕਾਂ ਦੇ ਵਾਸਤੂ ਪ੍ਰਤੀ ਜੋ ਭਰਮ ਭੁਲੇਖੇ ਨੇ ਉਹਨਾਂ ਨੂੰ ਦੂਰ ਕਰਨ ਵਿੱਚ ਮੈਂ ਕੋਸ਼ਿਸ਼ ਕਰਾਂਗਾ। ਵਿਸ਼ਾ ਕੋਈ ਵੀ ਹੋਵੇ, ਚਾਹੇ ਵਾਸਤੂ ਦਾ ਵਿਸ਼ਾ ਹੋਵੇ, ਚਾਹੇ ਜੋਤਿਸ਼ ਦਾ ਵਿਸ਼ਾ ਹੋਵੇ ਜਾਂ ਅਧਿਆਤਮ ਦਾ ਵਿਸ਼ਾ ਹੋਵੇ, ਇਹ ਸਾਰੇ ਵਿਸ਼ੇ ਨਵਗ੍ਰਹਿ ਦੇ ਨਾਲ ਜੁੜੇ ਹੋਏ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਸਭ ਦੇ ਵਿੱਚ ਨਵਗ੍ਰਹਿ ਦੀ ਇੰਪੋਰਟੈਂਸ ਹੀ ਆਉਂਦੀ ਹੈ।
ਠੀਕ ਹੈ ਜੀ।
ਨਵਗ੍ਰਹਿ ਦੇ ਸਥਾਨ ਨੂੰ ਸਹੀ ਢੰਗ ਦੇ ਨਾਲ ਰੱਖਣ ਨਾਲ ਸਾਡੇ ਘਰ ਦੇ ਵਿਚਲੇ ਦੋਸ਼ ਦੂਰ ਹੋ ਜਾਂਦੇ ਨੇ। ਅਗਰ ਇਹਨਾਂ ਦੀ ਸਥਿਤੀ ਆਸੇ-ਪਾਸੇ ਕਰ ਦਿੱਤੀ ਜਾਵੇ ਤਾਂ ਕਈ ਪ੍ਰਕਾਰ ਦੇ ਵਿਘਨ ਪੈਦਾ ਹੋ ਜਾਂਦੇ ਨੇ।
ਠੀਕ ਹੈ।
ਇਸ ਲਈ ਮਕਾਨ ਬਣਾਉਣ ਤੋਂ ਪਹਿਲਾਂ ਜ਼ਰੂਰ ਵਾਸਤੂ ਕੰਸਲਟੈਂਸ ਨਾਲ ਰਾਏ ਜ਼ਰੂਰ ਕਰਨੀ ਚਾਹੀਦੀ ਹੈ, ਵਿਖਾਉਣਾ ਜ਼ਰੂਰ ਚਾਹੀਦਾ ਜੀ।
ਹਾਂਜੀ। ਠੀਕ ਹੈ ਜੀ।
ਕਿਉਂਕਿ ਅਗਰ ਅਸੀਂ ਜ਼ਿੰਦਗੀ ਦੇ ਵਿੱਚ ਇੱਕ ਥਾਂ ਤੋਂ ਦੂਸਰੀ ਥਾਂ ਸਫ਼ਰ ਕਰਦੇ ਹਾਂ, ਐਜ਼ ਐਗਜ਼ਾਮਪਲ ਆਪਾਂ ਲੈ ਲੈਂਦੇ ਹਾਂ, ਇੱਥੋਂ ਦਿੱਲੀ ਜਾਂਦੇ ਹਾਂ ਜੀ, ਤੇ ਸਾਨੂੰ ਬੱਸ ਦੀ ਜਾਣਕਾਰੀ ਨਹੀਂ ਹੋਊਗੀ ਕਿ ਕਿਹੜੇ ਰੂਟ ਦੀ ਬੱਸ ਫੜੀਏ, ਕਿੱਧਰ ਨੂੰ ਜਾਈਏ, ਤੇ ਫਿਰ ਅਸੀਂ ਆਪਦੇ ਮੁਕਾਮ 'ਤੇ ਨਹੀਂ ਪਹੁੰਚ ਸਕਾਂਗੇ।
ਹਾਂਜੀ। ਹਾਂਜੀ। ਬਿਲਕੁਲ।
ਇਸੇ ਤਰ੍ਹਾਂ ਅਗਰ ਵਾਸਤੂ ਦੀ ਜਾਣਕਾਰੀ ਨਹੀਂ ਹੈ ਸਾਨੂੰ, ਤਾਂ ਅਸੀਂ ਮੁਸ਼ਕਲਾਂ ਦੇ ਨਾਲ ਘਿਰੇ ਰਵਾਂਗੇ।
ਠੀਕ ਹੈ ਜੀ। ਹਾਂਜੀ।
ਇਸ ਲਈ ਵਾਸਤੂ ਮਕਾਨ ਬਣਾਉਣ ਤੋਂ ਪਹਿਲਾਂ ਜ਼ਰੂਰ ਧਿਆਨ ਰੱਖਣਾ ਚਾਹੀਦਾ।
ਠੀਕ ਹੈ ਜੀ। ਇਹ ਜ਼ਰੂਰੀ, ਮਤਲਬ ਬਹੁਤ ਜ਼ਿਆਦਾ ਜ਼ਰੂਰੀ ਸਮਝਿਆ ਜਾਂਦਾ ਹੈ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ। ਤੇ ਕਈ ਵਾਰੀ ਕੋਈ ਪਲਾਟ ਹੁੰਦੇ ਆ, ਆਪਾਂ ਮਤਲਬ ਦੇਖਦੇ ਹਾਂ ਕਿਸੇ ਦਾ ਪਲਾਟ ਦਾ ਕੋਣ ਵਧਿਆ ਘਟਿਆ ਹੁੰਦਾ ਹੈ, ਤੇ ਉਹਦੇ 'ਚ ਆਪਾਂ ਸਹੀ ਪਲਾਟ ਦੀ ਚੋਣ ਕਿਵੇਂ ਕਰ ਸਕਦੇ ਹਾਂ, ਜਾਂ ਜੇ ਕੋਣ ਵਧਿਆ ਘਟਿਆ ਹੋਵੇ ਤਾਂ ਕੀ ਕੀ ਵਾਸਤੂ ਦੋਸ਼ ਹੋ ਸਕਦੇ ਆ ਜੀ?
ਪਹਿਲਾਂ ਤਾਂ ਇਹ ਹੈ ਜੀ ਕਿ ਸਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਆਮ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਕਿ ਕੋਣ ਕੀ ਹੁੰਦੇ ਨੇ।
ਹਾਂਜੀ।
ਜਿਵੇਂ ਮੈਂ ਪਹਿਲਾਂ ਗੱਲ ਕੀਤੀ ਨਵਗ੍ਰਹਿਾਂ ਦੀ, ਤੇ ਚਾਰ ਦਿਸ਼ਾਵਾਂ ਹੋ ਗਈਆਂ ਜੀ।
ਹਾਂਜੀ। ਠੀਕ ਹੈ ਜੀ।
ਚਾਰ ਦਿਸ਼ਾਵਾਂ ਜਿੱਥੇ ਮਿਲਦੀਆਂ ਨੇ, ਦੋ ਦਿਸ਼ਾਵਾਂ ਮਿਲਣਗੀਆਂ ਤਾਂ ਇੱਕ ਨੁੱਕਰ ਬਣ ਜਾਏਗੀ ਜੀ, ਉਹਨੂੰ ਕੋਣ ਕਹਿੰਦੇ ਨੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਸ ਤਰ੍ਹਾਂ ਚਾਰ ਕੋਣ ਹੋ ਗਏ ਜੀ।
ਠੀਕ ਹੈ, ਕਿਹੜੇ ਕਿਹੜੇ ਜੀ?
ਔਰ ਚਾਰ ਕੋਣ, ਇਹਨਾਂ ਨੂੰ ਵਾਯਵ ਕੋਣ, ਆਕਾਸ਼ ਕੋਣ, ਨੈਰਤਿਆ ਕੋਣ ਔਰ ਅਗਨੀ ਕੋਣ ਦੇ ਨਾਂ ਨਾਲ ਜਾਣਿਆ ਜਾਂਦਾ ਜੀ।
ਠੀਕ ਹੈ ਜੀ।
ਔਰ ਇਹਨਾਂ ਦੇ ਵਿਚਾਲੇ ਇੱਕ ਸੈਂਟਰ ਬਚਦਾ ਜਿਹਨੂੰ ਕਹਿੰਦੇ ਬ੍ਰਹਮ ਕੋਣ, ਬ੍ਰਹਮ ਸਥਾਨ।
ਠੀਕ ਹੈ ਜੀ।
ਇਸ ਤਰ੍ਹਾਂ ਇਹ ਨੌ ਗ੍ਰਹਿ ਬਣ ਗਏ ਜੀ, ਨੌ ਸਥਾਨ ਹੋ ਗਏ।
ਠੀਕ ਹੈ ਜੀ।
ਔਰ ਸਹੀ ਪਲਾਟ ਦੀ ਚੋਣ ਸਭ ਤੋਂ ਉੱਤਮ ਪਲਾਟ ਮੰਨਿਆ ਜਾਂਦਾ ਨੇ ਜਿਹੜਾ ਚੜ੍ਹਦੇ ਪਾਸੇ ਵੱਲ ਜਿਹਦਾ ਦੁਆਰ ਹੋਵੇ, ਗਲੀ ਲੱਗਦੀ ਹੋਵੇ ਚੜ੍ਹਦੇ ਪਾਸੇ, ਕਿਉਂਕਿ ਉਧਰ ਨੂੰ ਵਾਸਤੂ ਦੇ ਜਿੰਨੇ ਵੀ ਰੂਲ ਲਾਗੂ ਨੇ ਹੁੰਦੇ ਨੇ, ਉਹ ਉਧਰ ਸਹੀ ਲਾਗੂ ਹੋ ਜਾਂਦੇ ਨੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜਿਸ ਤਰ੍ਹਾਂ ਨੀਵੀਂ ਥਾਂ ਸਾਡੇ ਆਕਾਸ਼ ਕੋਣ 'ਚ ਹੋਣੀ ਚਾਹੀਦੀ ਹੈ, ਨਾਰਥ ਈਸਟ ਦੇ ਵਿੱਚ ਨੀਵੀਂ ਥਾਂ ਹੋਣੀ ਚਾਹੀਦੀ ਹੈ।
ਹਾਂਜੀ। ਠੀਕ ਹੈ ਜੀ।
ਜੇ ਸਾਡਾ ਦਰਵਾਜ਼ਾ ਉੱਥੇ ਹੈ ਤਾਂ ਅਸੀਂ ਉੱਥੇ ਨੀਵਾਂ ਥਾਂ ਰੱਖਾਂਗੇ, ਸਾਰਾ ਘਰ ਦਾ ਪਾਣੀ ਉੱਥੋਂ ਦੀ ਬਾਹਰ ਨਿਕਲ ਜਾਏਗਾ ਜੀ।
ਠੀਕ ਹੈ ਜੀ।
ਔਰ ਉੱਚੀ ਥਾਂ ਚਾਹੀਦੀ ਹੈ ਸਾਨੂੰ ਸਾਊਥ ਵਾਲੇ ਪਾਸੇ ਦੀ, ਦੱਖਣ ਵਾਲੇ ਪਾਸੇ ਦੀ।
ਠੀਕ ਹੈ ਜੀ, ਦੱਖਣ ਵਾਲੇ ਪਾਸੇ।
ਅਗਰ ਪੂਰਬ ਵਾਲੇ ਪਾਸੇ ਸਾਡਾ ਦਰਵਾਜ਼ਾ ਹੈ ਤਾਂ ਦੱਖਣ ਵਾਲਾ ਪਾਸਾ ਅਸੀਂ ਈਜ਼ੀਲੀ ਉੱਚੀ ਉੱਚਾ ਰੱਖ ਸਕਦੇ ਹਾਂ। ਇਸ ਕਰਕੇ ਇਹ ਸਾਰੇ ਦੇ ਸਾਰੇ ਰੂਲ ਉੱਥੇ ਸਹੀ ਢੰਗ ਨਾਲ ਲਾਗੂ ਹੋਣ ਦੇ ਕਾਰਨ ਚੜ੍ਹਦੇ ਪਾਸੇ ਵਾਲਾ ਜਿਹੜਾ ਆਪਣਾ ਪਲਾਟ ਹੈ, ਉਹਨੂੰ ਸਭ ਤੋਂ ਉੱਤਮ ਮੰਨਿਆ ਜਾਂਦਾ ਜੀ।
ਇੱਕ ਜਿਹੜਾ ਆਮ ਤੌਰ ਤੇ ਸੁਣਨ ਚ ਆਇਆ ਜੀ ਕਿ ਸਾਊਥ ਦਿਸ਼ਾ ਵਾਲਾ ਪਲਾਟ ਨੂੰ ਲੋਕਾਂ ਦੇ ਮੱਤ ਜੁੜੇ ਹੋਇਆ ਵੀ ਇਹ ਮਾੜਾ ਮੰਨਿਆ ਜਾਂਦਾ ਹੈ, ਉਹ ਕੀ ਕਾਰਨ ਕੀ ਹੈ ਜੀ ਉਹਦਾ?
ਸੰਸਾਰ 'ਤੇ ਭਗਵਾਨ ਨੇ ਕੁਛ ਵੀ ਮਾੜਾ ਨਹੀਂ ਬਣਾਇਆ ਜੀ, ਸਭ ਕੁਝ ਸਹੀ ਬਣਾਇਆ, ਪਰ ਸਾਡੇ ਜਿਹੜੇ ਭਰਮ ਭੁਲੇਖੇ ਸਾਨੂੰ ਅਗਾਂਹ ਨਹੀਂ ਵਧਣ ਦਿੰਦੇ, ਸਾਨੂੰ ਰੋਕਦੇ ਨੇ।
ਠੀਕ ਹੈ ਜੀ।
ਇਹਨਾਂ ਭਰਮ ਭੁਲੇਖਿਆਂ ਤੋਂ ਨਿਕਲਣਾ ਚਾਹੀਦਾ ਔਰ ਚੀਜ਼ ਨੂੰ ਸਮਝਣਾ ਚਾਹੀਦਾ ਜੀ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਕਿ ਦੱਖਣ ਵਾਲਾ ਪਾਸਾ ਉੱਚਾ ਚਾਹੀਦਾ।
ਹਾਂਜੀ।
ਜੇ ਦੱਖਣ ਵਾਲੇ ਪਾਸੇ ਤੁਸੀਂ ਦਰਵਾਜ਼ਾ ਬਣਾਓਗੇ ਤਾਂ ਦਰਵਾਜ਼ਾ ਨੀਵਾਂ ਬਣੂਗਾ।
ਬਿਲਕੁਲ ਆਊਗਾ ਜੀ, ਢਲਾਣ ਉੱਧਰ ਨੂੰ ਹੋਊਗੀ।
ਬਿਲਕੁਲ, ਇਸ ਕਰਕੇ ਉਸ ਚੀਜ਼ ਨੂੰ ਮਾੜਾ ਗਿਣਿਆ ਜਾਂਦਾ ਜੀ।
ਹਾਂਜੀ। ਠੀਕ ਹੈ ਜੀ।
ਦੱਖਣ ਵਾਲੇ ਪਾਸਾ ਨੀਵਾਂ ਕਰੋਗੇ ਤਾਂ ਉਹਦੇ ਨਾਲ ਉੱਤਰ ਵਾਲਾ ਪਾਸਾ ਉੱਚਾ ਹੋ ਜੂ, ਜੋ ਕਿ ਨੀਵਾਂ ਚਾਹੀਦਾ, ਉਹ ਆਪੋਜ਼ਿਟ ਹੋ ਗਿਆ ਜੀ।
ਹਾਂਜੀ।
ਔਰ ਵੈਸੇ ਵੀ ਕੁਦਰਤੀ ਆਫਤਾਂ ਦੀ ਗੱਲ ਕਰੀਏ ਤੇ ਜਿੰਨੇ ਵੀ ਝੱਖੜ ਆਉਂਦੇ ਨੇ ਉਹ ਜ਼ਿਆਦਾਤਰ ਦੱਖਣ ਵਾਲੀ ਸਾਈਡ ਤੋਂ ਆਉਂਦੇ ਨੇ, ਜਾਂ ਆਪਾਂ ਆਮ ਗੱਲ ਕਰਦੇ ਕਿ ਪੱਛੋਂ ਵੱਲ ਦੀ ਹਨੇਰੀ ਆਉਂਦੀ ਹੈ ਤਾਂ ਜ਼ਿਆਦਾ ਹਾਨੀਕਾਰਕ ਹੁੰਦੀ ਹੈ ਜੀ।
ਵੱਖਰਾ। ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਇਹਨਾਂ ਚੀਜ਼ਾਂ ਨੂੰ ਸੇਫ ਕਰਨ ਵਾਸਤੇ ਜਿਹੜਾ ਸਾਡਾ ਨੈਤਰਿਆ ਕੋਣ ਹੈ, ਸਾਊਥ ਵੈਸਟ ਕੋਣ ਜਿਹੜਾ ਸਾਡਾ ਹੈ, ਉਹਨੂੰ ਉੱਚਾ ਤੇ ਮਜ਼ਬੂਤ ਰੱਖਿਆ ਜਾਂਦਾ ਹੈਗਾ ਜੀ।
ਹਾਂਜੀ।
ਤੇ ਜਦੋਂ ਅਸੀਂ ਸਾਊਥ ਵਾਲਾ ਸਾਊਥ ਸਾਈਡ ਵਾਲਾ ਮਕਾਨ ਜਾਂ ਪਲਾਟ ਖਰੀਦਦੇ ਹਾਂ ਤੇ ਉੱਥੇ ਇਹਨਾਂ ਚੀਜ਼ਾਂ ਦੀ ਸੇਫਟੀ ਘੱਟ ਜਾਂਦੀ ਹੈ, ਜਿਹਦੇ ਕਰਕੇ ਉਹਨੂੰ ਅਸ਼ੁਭ ਮੰਨਿਆ ਜਾਂਦਾ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ। ਠੀਕ ਹੈ ਜੀ। ਇੱਕ ਜਿਹੜਾ ਬ੍ਰਹਮ ਰਿਸ਼ੀ ਜੀ, ਮੈਂ ਇਹ ਪੁੱਛਣਾ ਚਾਹੁੰਦਾ ਸੀ, ਆਮ ਤੌਰ ਤੇ ਗਊ ਮੁਖਾ ਤੇ ਸ਼ੇਰ ਮੁਖਾ ਪਲਾਟਾਂ ਦੀ ਗੱਲ ਚੱਲਦੀ ਹੈ, ਉਹ ਰਿਹਾਇਸ਼ੀ ਕਿਹੜਾ ਹੋਣਾ ਚਾਹੀਦਾ ਹੈ ਤੇ ਜਿਹੜਾ ਆਪਾਂ ਕਮਰਸ਼ੀਅਲ ਜਿਹਨੂੰ ਕਹਿੰਦੇ ਦੁਕਾਨ ਵਗੈਰਾ, ਉਹ ਕਿਹੜਾ ਹੋਣਾ ਚਾਹੀਦਾ ਹੈ, ਉਹਦੇ ਬਾਰੇ ਜਾਣਕਾਰੀ ਦਿਓਗੇ?
ਇਹ ਬਾਅਦ ਵਿੱਚ ਮਤ ਬਣਾਏ ਗਏ ਨੇ ਜੀ ਕਿ ਸ਼ੇਰਮੁਖਾ ਜਿਹੜਾ ਹੈਗਾ ਉਹ ਦੁਕਾਨਦਾਰੀ ਵਿੱਚ, ਬਿਜ਼ਨਸ ਵਿੱਚ ਚੰਗਾ ਹੁੰਦਾ, ਗਊਮੁਖਾ ਘਰ ਵਾਸਤੇ ਚੰਗਾ ਹੁੰਦਾ।
ਹਾਂਜੀ। ਠੀਕ ਹੈ ਜੀ।
ਪਰ ਦੋਨਾਂ ਦਿਸ਼ਾਵਾਂ ਦੇ ਵਿੱਚ ਕੀ ਹੈ ਕਿ ਜੇ ਤੁਸੀਂ ਗਊਮੁਖਾ ਲੈਂਦੇ ਹੋ ਤਾਂ ਆਪਾਂ ਪਹਿਲਾਂ ਗੱਲ ਕੀਤੀ ਕਿ ਚਾਰ ਕੋਣ ਹੁੰਦੇ ਆ, ਉਹਦੇ ਵਿੱਚੋਂ ਦੋ ਕੋਣ ਘੱਟ ਗਏ ਤੁਹਾਡੇ,
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਦੋ ਕੋਣ ਘਟਣਗੇ ਤਾਂ ਦੋ ਕੋਣ ਵੱਧ ਜਾਣਗੇ।
ਬਿਲਕੁਲ ਜੀ।
ਜਿਹੜੇ ਕੋਣ ਵਧਣਗੇ ਉਹਨਾਂ ਨਾਲ ਸੰਬੰਧਿਤ ਅਗਰ ਕਰਮ ਕੰਮ ਤੁਹਾਡੇ ਘਰੇ ਜ਼ਿਆਦਾ ਹੈਗੇ ਆ ਤਾਂ ਤੁਹਾਨੂੰ ਗਊਮੁਖਾ ਮਕਾਨ ਚੰਗਾ ਫਲ ਫਾਇਦਾ ਕਰੂਗਾ।
ਠੀਕ ਹੈ ਜੀ।
ਪਰ ਅਗਰ ਤੁਸੀਂ ਉਹ ਕੋਣ ਵਧੇ ਹੋਏ ਕੋਣ ਜਾਂ ਘਟੇ ਹੋਏ ਕੋਣਾਂ ਦਾ ਐਨਾਲਾਈਸਿਸ ਨਹੀਂ ਕਰਦੇ ਹੈਗੇ ਤੇ ਵੈਸੇ ਹੀ ਨਾਰਮਲ ਲਾਈਫ ਜਿਉ ਰਹੇ ਹੋ ਤਾਂ ਤੁਹਾਨੂੰ ਉਹ ਦਿੱਕਤਾਂ ਦੇਣਗੇ ਦੇਣਗੇ, ਚਾਹੇ ਉਹ ਵਪਾਰਕ ਹੋਣ ਤੇ ਚਾਹੇ ਉਹ ਰਿਹਾਇਸ਼ੀ ਹੋਣ।
ਹਾਂਜੀ। ਠੀਕ ਹੈ ਜੀ। ਇੱਕ ਜਿਹੜੀ ਕਲਰ ਥੈਰੇਪੀ ਬਾਰੇ ਗੱਲ ਕੀਤੀ ਜਾਂਦੀ ਹੈ ਵੀ ਉਹ ਗੇਟ ਦਾ ਰੰਗ ਆ ਰੱਖੋ ਜੀ, ਆਮ ਤੌਰ ਤੇ ਅੱਜ ਕੱਲ੍ਹ ਆਪਾਂ ਚੈਨਲਾਂ ਤੇ ਵੀ ਸੁਣ ਰਹੇ ਹਾਂ ਵੀ ਜਿਨ੍ਹਾਂ ਦੀ ਟੋਇਲਟ ਟੋਇਲਟ ਵਗੈਰਾ ਜਾਂ ਕੋਈ ਹੈਗੀ ਆ, ਉਹਦੀ ਟੋਇਲਟ ਸੀਟ ਵੀ ਸਹੀ ਦਿਸ਼ਾ 'ਚ ਨਹੀਂ ਹੈਗੀ, ਉੱਥੇ ਉਹ ਟੇਪ ਲਾ ਦਿਓ ਜੀ, ਆਹ ਕਲਰ ਦੀ ਟੇਪ ਲਾ ਦਿਓ, ਉਹ ਕਰ ਦਿਓ। ਇਹ ਕੀ ਇਹ ਵੀ ਕੋਈ ਕੋਈ ਹੈਗਾ, ਇਹਦਾ ਕੋਈ ਇਫੈਕਟ ਹੈ ਕਿ ਨਹੀਂ ਹੈ?
ਦੇਖੋ, ਉਹਨੂੰ ਥੋੜ੍ਹਾ ਜਿਹਾ ਵਿਸਥਾਰ ਨਾਲ ਸਮਝਣ ਦੀ ਲੋੜ ਹੈ ਜੀ।
ਹਾਂਜੀ।
ਅਸੀਂ ਆਮ ਗੱਲ ਕਰਦੇ ਹਾਂ ਕਿ ਸਾਡੇ ਸਰੀਰ ਦੇ ਦਸ ਦੁਆਰ ਹੁੰਦੇ ਆ, ਪਰ ਅਸੀਂ ਕਿਸੇ ਨਾਲ ਡਿਸਕਸ ਕਰੀਏ ਤਾਂ ਵੱਖਰਾ ਮੈਟਰ ਆ, ਪਰ ਜੇ ਅਸੀਂ ਪ੍ਰੈਕਟੀਕਲ ਕਰੀਏ ਤਾਂ ਸਾਨੂੰ ਨੌ ਦਰਵਾਜ਼ੇ ਲੱਭਣਗੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਦੋ ਨਾਸਿਕਾ ਛਿੱਦਰ, ਦੋ ਕੰਨ, ਦੋ ਅੱਖਾਂ, ਇੱਕ ਗੁੱਦਾ ਦੁਆਰ ਔਰ ਇੱਕ ਮੂਤਰ ਦੁਆਰ।
ਅੱਖਾਂ, ਹਾਂਜੀ। ਠੀਕ ਹੈ। ਠੀਕ ਹੈ ਜੀ।
ਨੌ ਹੀ ਬਣਨਗੇ ਜੀ।
ਠੀਕ ਹੈ ਜੀ।
ਦਸਵਾਂ ਦੁਆਰ ਕਿਤੇ ਨਹੀਂ ਲੱਭਦਾ, ਪਰ ਦਸਵਾਂ ਦੁਆਰ ਮੁਕਤੀ ਦਾ ਦੁਆਰ ਹੈ, ਇਸ ਕਰਕੇ ਇਹਨੂੰ ਤਾਲੂ ਰੁੰਦਰ ਵੀ ਕਹਿ ਦਿੰਦੇ ਨੇ ਜੀ।
ਠੀਕ ਹੈ ਜੀ। ਬਿਲਕੁਲ। ਹਾਂਜੀ।
ਪਰ ਜਦ ਤੱਕ ਤੁਸੀਂ ਇਹ ਚੀਜ਼ ਨੂੰ ਨਹੀਂ ਸਮਝਦੇ
ਹਾਂਜੀ।
ਤਦ ਤੱਕ ਤੁਸੀਂ ਕੁਛ ਮਰਜ਼ੀ ਕਰੀ ਚੱਲੋ ਜੀ। ਤੁਸੀਂ ਨੀਲੇ ਰੰਗ ਦਾ ਧਿਆਨ ਕਰੋ, ਤੁਸੀਂ ਪੀਲੇ ਰੰਗ ਦਾ ਧਿਆਨ ਕਰੋ, ਤਾਂ ਤੁਹਾਡੇ ਵਾਸਤੇ ਕੋਈ ਮੈਟਰ ਨਹੀਂ ਰੱਖਦੀ। ਨੀਲਾ ਰੰਗ ਅਪਲਾਈ ਕਿੱਥੇ ਹੁੰਦਾ, ਨੀਲੇ ਰੰਗ ਦਾ ਅਰਥ ਕੀ ਹੈ ਜੀ?
ਠੀਕ। ਹਾਂਜੀ।
ਨੀਲਾ ਰੰਗ ਪਾਣੀ ਦਾ ਰੰਗ ਆ, ਆਕਾਸ਼ ਦਾ ਰੰਗ ਹੈ।
ਠੀਕ ਹੈ ਜੀ।
ਜੇ ਪਾਣੀ ਦੇ ਉੱਪਰ ਤੁਸੀਂ ਨੀਲੇ ਰੰਗ ਦਾ ਇਫੈਕਟ ਪਾਉਣੇ ਹੋ ਤਾਂ ਉਹ ਪਾਣੀ ਤੁਹਾਡੇ ਵਾਸਤੇ ਅੰਮ੍ਰਿਤ ਬਣ ਜਾਂਦਾ।
ਠੀਕ ਹੈ ਜੀ।
ਉਸੇ ਪਾਣੀ ਦੇ ਉੱਪਰ ਅਗਰ ਲਾਲ ਰੰਗ ਦਾ ਇਫੈਕਟ ਪੈਂਦਾ, ਤੁਸੀਂ ਇੱਕ ਕੱਚ ਦੀ ਬੋਤਲ ਲਓ ਸਾਫ਼ ਸੁਥਰੀ, ਜਿਹਦੇ ਉੱਪਰ ਕੋਈ ਲੇਬਲ ਨਾ ਲੱਗਿਆ ਹੋਵੇ, ਉਹਦੇ ਉੱਪਰ ਨੀਲੇ ਰੰਗ ਦਾ ਪੰਨਾ ਲਪੇਟ ਦਿਓ, ਪਾਣੀ ਭਰ ਕੇ ਸੂਰਜ ਦੀ ਰੋਸ਼ਨੀ ਵਿੱਚ ਰੱਖ ਦਿਓ, ਸੌਰੀ ਲਾਲ ਰੰਗ ਦਾ ਪੰਨਾ, ਲਾਲ ਰੰਗ ਦਾ ਪੰਨਾ ਰੱਖ ਕੇ ਉੱਤੇ ਦੋ ਤਿੰਨ ਘੰਟੇ ਸੂਰਜ ਦੀ ਰੋਸ਼ਨੀ ਵਿੱਚ ਰੱਖੋਗੇ ਤਾਂ ਉਹੀ ਪਾਣੀ ਤੁਹਾਡਾ ਬਲੱਡ ਪ੍ਰੈਸ਼ਰ ਵਧਾਉਣ ਲੱਗ ਪਊਗਾ, ਸੁਭਾਅ ਬਦਲ ਜੂ, ਗੁਣ ਬਦਲ ਜਾਣਗੇ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਉਹ ਸੁਭਾਅ ਬਦਲ ਜੂਗਾ। ਠੀਕ ਹੈ ਜੀ।
ਹੁਣ ਵਾਸਤੂ ਦੇ ਵਿੱਚ ਵੈਸੇ ਹੀ ਕੰਧਾਂ ਤੇ ਚੇਪੇ ਜਾਂਦੇ ਨੇ ਜੀ, ਤੇ ਉੱਥੇ ਜਦ ਤੱਕ ਰਿਫਲੈਕਟ ਨਹੀਂ ਹੋ ਰਿਹਾ ਹੈਗਾ ਸੂਰਜ ਦੀ ਰੋਸ਼ਨੀ ਨਾਲ, ਤਦ ਤੱਕ ਤਾਂ ਸਾਡਾ ਇੱਕ ਵਹਿਮ ਭਰਮ ਨੇ ਜੀ, ਉਹਨੂੰ ਜਿੰਨਾ ਮਰਜ਼ੀ ਉਲਝੀ ਜਾਓ ਉਹਦੇ ਵਿੱਚ।
ਹਾਂਜੀ ਹਾਂ।
ਇਸ ਲਈ ਇਹਦੀ ਬੇਸਿਕ ਨੌਲੇਜ ਲੈਣੀ ਬੜੀ ਜ਼ਰੂਰੀ ਹੈ ਜੀ।
ਮਤਲਬ ਖੰਡ ਵਾਲੀ ਬੋਰੀ ਤੇ ਨੂਨ ਲਿਖ ਦਿਓ, ਤੇ
ਤੇ ਚੂਹਿਆਂ ਨੂੰ ਭੁਲੇਖਾ ਨਹੀਂ ਪੈਂਦਾ ਗਾ, ਸਾਨੂੰ ਜ਼ਰੂਰ ਭੁਲੇਖਾ ਪੈ ਸਕਦਾ।
<laughs> ਸਹੀ ਗੱਲ ਹੈ ਜੀ, ਸਹੀ ਗੱਲ ਹੈ। ਤੇ ਇੱਕ ਮੈਂ ਤੁਹਾਨੂੰ, ਤੁਸੀਂ ਆਫ ਕੈਮਰਾ ਗੱਲ ਕਰ ਰਹੇ ਸੀਗੇ ਕਿ ਤੁਸੀਂ ਕੁੰਡਲੀ ਤੋਂ ਵੀ ਕਿਸੇ ਦੇ ਵਾਸ ਘਰ ਦਾ ਵਾਸਤੂ ਦੋਸ਼ ਪਤਾ ਕਰਨ ਲੱਗ ਜਾਂਦਾ ਲੱਗ ਜਾਂਦਾ ਹੈ। ਇਹ ਕਿਵੇਂ ਸੰਭਵ ਹੈ ਜੀ ਇਹ?
ਮੈਂ ਇਸ ਡਿਸਕਸ ਦੀ ਸ਼ੁਰੂਆਤ ਤੇ ਕਿਹਾ ਜੀ ਕਿ ਆਧਾਰ ਸਭ ਦਾ ਨੌ ਗ੍ਰਹਿ ਹੈ ਜੀ।
ਮਾੜਾ ਜਾਣਕਾਰੀ ਦਿਓਗੇ? ਠੀਕ ਹੈ ਜੀ।
ਸਭ ਚੀਜ਼ ਦਾ, ਚਾਹੇ ਤੁਸੀਂ ਮੈਡੀਸਨ ਡਿਪਾਰਟਮੈਂਟ ਦੇ ਵਿੱਚ ਆ ਜਾਓ, ਪਹਿਲਾਂ ਆਯੁਰਵੈਦ ਦੇ ਵਿੱਚ ਵੀ, ਅੱਜ ਵੀ ਗ੍ਰੰਥ ਦੇ ਤੁਸੀਂ ਪੁਰਾਣੇ ਪੜ੍ਹੋ ਤਾਂ ਉੱਥੇ ਲਿਖਿਆ ਹੋਇਆ ਕਿ ਐਸ ਨਕਸ਼ਤਰ ਦੇ ਵਿੱਚ ਜੜੀ ਬੂਟੀ ਤੋੜਨੀ ਹੈ, ਐਸ ਨਕਸ਼ਤਰ ਦੇ ਵਿੱਚ ਜਾਂ ਉਹਨੂੰ ਜਿਹੜਾ ਮਰੀਜ਼ ਆ ਉਹਨੂੰ ਦੇਣੀ ਹੈ, ਜਾਂ ਕਿਹੜੇ ਪਹਿਰ ਦੇ ਵਿੱਚ ਕਿਹੜੇ ਸਮੇਂ ਦੇ ਵਿੱਚ ਮਰੀਜ਼ ਤੁਹਾਡੇ ਕੋਲੇ ਆਇਆ ਔਰ ਕਿਸ ਕਿਸ ਪਾਸੇ ਉਹਦਾ ਮੁੱਖ ਆ, ਉਹਨੂੰ ਦੇਖ ਕੇ ਉਹ ਡਿਕਲੇਅਰ ਕਰ ਦਿੰਦੇ ਸੀ ਵੈਦ ਪੁਰਾਣੇ ਵੀ ਇਹਦਾ ਰੋਗ ਠੀਕ ਹੋਊ ਜਾਂ ਨਹੀਂ ਹੋਊ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਸੋ ਹਰ ਚੀਜ਼ ਇਹਨਾਂ ਨੌ ਗ੍ਰਹਿਾਂ ਦੇ ਅੰਦਰ ਹੀ ਹੁੰਦੀ ਹੈ, ਚਾਹੇ ਰਿਸ਼ਤੇ ਨਾਤੇ ਹੈ, ਚਾਹੇ ਸਾਡੀ ਅਧਿਆਤਮਿਕ ਜ਼ਿੰਦਗੀ ਹੈ, ਚਾਹੇ ਸਾਡਾ ਵਾਸਤੂ ਸ਼ਾਸਤਰ ਹੈ, ਚਾਹੇ ਸਾਡਾ ਜੋਤਿਸ਼ ਹੈ। ਜੋਤਿਸ਼ ਦੇ ਵਿੱਚ ਬੜੀ ਵੈਰਾਈਟੀ ਜ਼ਰੂਰ ਆ ਗਈ ਹੈ, Nandi-Nadi, Parashar ਜੋਤਿਸ਼, ਭ੍ਰਿਗੂ ਜੋਤਿਸ਼, ਕੇ.ਪੀ.
ਹਾਂਜੀ।
ਜੋਤਿਸ਼, ਪਰ ਇਹ ਸਾਰੇ ਸ਼ਾਰਟਕਟ ਲੱਭੇ ਗਏ ਨੇ, ਬੇਸ ਇੱਕੋ ਹੀ ਹੈ ਇਹਨਾਂ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਸੇ ਤਰ੍ਹਾਂ ਹੀ ਜਿਹੜੀ ਵਾਸਤੂ ਦੀ ਆ ਕੁੰਡਲੀ ਤਿਆਰ ਹੁੰਦੀ ਹੈ, ਜਿਸ ਜਾਤਕ ਦੇ ਨਾਂ ਤੇ ਪਲਾਟ ਹੈ, ਰਜਿਸਟਰੀ ਹੈ, ਉਸ ਜਾਤਕ ਦੀ ਜਦੋਂ ਕੁੰਡਲੀ ਖੋਲ੍ਹਦੇ ਆ ਤਾਂ ਉਹਦੇ ਵਿੱਚ ਪਤਾ ਲੱਗ ਜਾਂਦਾ ਜੀ ਕਿੱਥੇ ਕਿੱਥੇ ਇਹਦੇ ਘਰ ਦੇ ਵਿੱਚ ਦੋਸ਼ ਨੇ, ਕਿਹੜਾ ਕੋਣ ਵਧਿਆ ਹੋਇਆ, ਕਿਹੜਾ ਘਟਿਆ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਕੋਣ ਨੂੰ ਸੌਖੇ ਢੰਗ ਨਾਲ ਤੁਸੀਂ ਸਮਝੋ ਕਿ ਆਮ ਤੌਰ ਤੇ ਦਰਵਾਜ਼ਾ ਰੱਖਿਆ ਜਾਂਦਾ ਸਿਰਫ ਇੱਕ ਨੁੱਕਰ ਦੇ ਵਿੱਚ,
ਠੀਕ ਹੈ ਜੀ।
ਤਾਂ ਉਸ ਵੇਲੇ ਉਹ ਨੁੱਕਰ ਖਾਧੀ ਜਾਂਦੀ ਹੈ ਜੀ, ਕਿਉਂਕਿ ਦਰਵਾਜ਼ਾ ਸਾਡਾ ਖੁੱਲ੍ਹਾ ਖੁੱਲ੍ਹਾ ਰਹਿੰਦਾ ਜਾਂ ਬੰਦ ਹੁੰਦਾ ਰਹਿੰਦਾ।
ਹਾਂਜੀ, ਹਾਂ, ਬਿਲਕੁਲ।
ਜਦ ਤੱਕ ਉਹ ਨੁੱਕਰ ਪੂਰੀ ਨਹੀਂ ਬਣਦੀ ਤਦ ਤੱਕ ਉਹ ਕੋਣ ਪੂਰਾ ਨਹੀਂ ਬਣਦਾ।
ਅੱਛਾ ਜੀ।
ਉਸ ਨੁੱਕਰ ਤੋਂ ਨੈਕਸਟ ਨੁੱਕਰ, ਅਗਲਾ ਕੋਣ, ਜੇ ਉਹ ਸਪਸ਼ਟ ਦਿਖਾਈ ਦੇ ਰਿਹਾ ਤਾਂ ਇਹਦੇ ਵਿੱਚ ਤਿੰਨ ਗ੍ਰਹਿ ਆ ਗਏ ਜੀ।
ਅੱਛਾ ਜੀ।
ਇੱਕ ਦਿਸ਼ਾ ਦਾ ਗ੍ਰਹਿ ਆ ਗਿਆ, ਦੋ ਕੋਣਾਂ ਦੇ ਗ੍ਰਹਿ ਆ ਗਏ, ਜਿਹਦੇ ਨਾਲ ਇਹਨਾਂ ਦੀ ਆਪਸੀ ਸ਼ਤਰਤਾ ਮਿੱਤਰਤਾ ਨੂੰ ਵੇਖਦੇ ਹੋਏ ਹਰ ਘਰ ਦੇ ਵਿੱਚ ਤੁਹਾਨੂੰ ਦੋਸ਼ ਮਿਲਣਗੇ।
ਅੱਛਾ। ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਕੰਸਟਰਕਸ਼ਨ ਤਾਂ ਕਰ ਲਈ ਤੁਸੀਂ, ਆਮ ਜਿਹੜਾ ਜੋਤਿਸ਼ ਹੈ, ਵਾਸਤੂ ਜਿਹੜਾ ਲੱਗਦਾ ਉਹ ਕੰਸਟਰਕਸ਼ਨ ਤੇ ਲਾਇਆ ਜਾਂਦਾ, ਪਰ ਜਿਹੜੀ ਖਾਲੀ ਥਾਂ ਛੱਡੀ ਹੈ ਤੁਸੀਂ ਮਕਾਨ ਦੇ ਵਿੱਚ, ਉਹਨੂੰ ਕੋਈ ਕਾਊਂਟ ਨਹੀਂ ਕਰਦਾ ਗਾ।
ਹਾਂਜੀ। ਹਾਂਜੀ, ਸਾਈਡ। ਠੀਕ ਹੈ ਜੀ।
ਪਰ ਇਹ ਖਾਲੀ ਥਾਂ ਛੱਡੀ ਹੋਈ ਵੀ ਕਾਊਂਟ ਕਰਦੀ ਹੈ। ਅਗਰ ਉਹ ਤੁਸੀਂ ਗਲਤ ਛੱਡ ਲਈ ਹੈ ਤਾਂ ਤੁਹਾਡਾ ਬਣਿਆ ਹੋਇਆ ਮਕਾਨ ਵੀ ਦੋਸ਼ਪੂਰਨ ਹੋ ਜਾਊਗਾ ਜੀ।
ਠੀਕ ਹੈ ਜੀ, ਉਹਦੇ 'ਚ ਵੀ ਵਾਸਤੂ ਦੋਸ਼ ਬਣ ਜਾਊਗਾ।
ਬਿਲਕੁਲ ਜੀ, ਵੱਡੇ ਵੱਡੇ ਐਕਸੀਡੈਂਟ ਔਰ ਦਿਨ ਦਿਹਾੜੇ ਡਾਕੇ ਪੈਣੇ, ਵੱਡੇ ਵੱਡੇ ਲਾਸ ਹੋ ਜਾਣੇ, ਇਹ ਇੱਕ ਕੋਣ ਤੋਂ ਦੂਸਰੇ ਕੋਣ ਦੇ ਵਿੱਚ ਹੀ ਜੋ ਗ੍ਰਹਿਆਂ ਦਾ ਤਾਲਮੇਲ ਬਣਦਾ, ਉੱਥੋਂ ਹੀ ਇਹ ਰਿਜ਼ਲਟ ਨਿਕਲਦੇ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੁਸੀਂ ਗੱਲ ਕਰ ਰਹੇ ਸੀਗੇ ਵੀ ਇੱਕ ਮਤਲਬ ਕੋਣ ਦੀ ਗੱਲ ਕਰ ਰਹੇ ਆਪਾਂ, ਇੱਕ ਜਿਹੜਾ ਆਪਣਾ ਚੜ੍ਹਦੇ ਦਾ ਤੇ ਉੱਤਰ ਦੱਖਣ ਉੱਤਰ ਕੋਣ ਦੇ ਵਿੱਚ ਆਮ ਤੌਰ ਤੇ ਕਿਹਾ ਜਾਂਦਾ ਵੀ ਇੱਥੇ ਟਾਇਲਟ ਵਗੈਰਾ ਹੋਣੀ ਜ਼ਰੂਰੀ ਨਹੀਂ ਹੈ। ਕੀ ਕਾਰਨ ਆ ਤੇ ਉਹਦੇ ਕੀ ਕੀ ਨੁਕਸਾਨ ਨੇ?
ਇਸ ਕੋਣ ਨੂੰ ਈਜ਼ੀਲੀ ਤੁਸੀਂ ਉਹ ਸਮਝ ਲਓ ਜੀ ਕਿ ਇਹ ਬ੍ਰਹਿਸਪਤੀ ਗ੍ਰਹਿ ਦਾ ਸਥਾਨ ਹੈ।
ਠੀਕ ਹੈ ਜੀ।
ਬ੍ਰਹਿਸਪਤੀ ਗ੍ਰਹਿ ਨੂੰ ਦੇਵਤਿਆਂ ਦਾ ਵੀ ਗੁਰੂ ਕਿਹਾ ਗਿਆ।
ਠੀਕ ਹੈ ਜੀ।
ਔਰ ਜਿਹੜਾ ਇੰਨਾ ਪਵਿੱਤਰ ਗ੍ਰਹਿ ਆ, ਅਗਰ ਅਸੀਂ ਉੱਥੇ ਗੰਦਗੀ ਰੱਖਾਂਗੇ ਤਾਂ ਸਾਡੇ ਘਰ ਦੀ ਪੋਜ਼ੀਟਿਵਿਟੀ ਤਾਂ ਗਈ ਜੀ, ਨੈਗੇਟਿਵਿਟੀ ਅਸੀਂ ਆਪ ਉੱਥੇ ਪਾਤੀ ਹੈ ਜੀ, ਟੋਇਲਟ ਬਣਾਤਾ ਤਾਂ।
ਹਾਂਜੀ। ਠੀਕ ਹੈ ਜੀ। ਹਾਂ, ਬਸ ਉਹ ਤਾਂ ਗੱਲ।
ਤੁਸੀਂ ਸਰ ਟੋਇਲਟ ਦੀ ਗੱਲ ਕਰਦੇ ਹੋ ਜੀ, ਮੈਂ ਕਹਿੰਦਾ ਜਿਹੜੀ ਤੁਸੀਂ ਅੰਡਰਗਰਾਊਂਡ ਪਾਈਪ ਵੀ ਕੱਢਦੇ ਹੋ ਉਹ ਵੀ ਗਲਤ ਗੱਲ, ਸੀਵਰੇਜ ਵਾਲੀ, ਵੈਸੇ ਸਿੰਪਲ ਪਾਣੀ ਵਾਲੀ ਵੀ, ਉਹ ਵੀ ਨਹੀਂ ਉੱਥੋਂ ਦੀ ਜਾਣੀ ਚਾਹੀਦੀ।
ਹਾਂਜੀ। ਜਿਹੜੀ ਸੀਵਰੇਜ ਵਾਲੀ, ਸੀਵਰੇਜ ਵਾਲੀ ਉੱਥੋਂ ਦੀ ਨਹੀਂ ਜਾਣੀ ਚਾਹੀਦੀ।
ਉਹਦਾ ਰੀਜ਼ਨ ਇਹ ਹੈ ਕਿ ਹੌਲੀ ਹੌਲੀ ਉਹਦੇ ਅੰਦਰ ਕਾਈ ਜੰਮਦੀ ਹੈ, ਉਹ ਕਾਈ ਵੀ ਉਸੇ ਗੰਦਗੀ ਦਾ ਰੂਪ ਲੈਂਦੀ ਹੈ ਜੀ।
ਹਾਂਜੀ, ਜੰਮਦੀ ਹੈ ਜੀ।
ਔਰ ਚੰਗੇ ਭਲੇ ਮਕਾਨ ਬਣੇ ਹੋਣ ਦੇ ਬਾਵਜੂਦ ਵੀ ਤੁਹਾਨੂੰ ਕਰੋਨਿਕ ਡਿਜ਼ੀਜ਼ਸ ਹੋਣਗੀਆਂ, ਜ਼ਿਆਦਾ ਸਮਾਂ ਪਾ ਕੇ ਹੋ ਜਾਣਗੀਆਂ।
ਠੀਕ ਹੈ ਜੀ।
ਠੀਕ ਹੈ ਕਿ ਉਹ ਰੱਬ ਦੀ ਕਿਰਪਾ ਹੁੰਦੀ ਹੈ ਹਰੇਕ 'ਤੇ, ਜ਼ਿਆਦਾ ਮੀਂਹ ਪੈ ਜਾਂਦੇ ਤਾਂ ਕਾਈ ਖੁਰ ਜਾਂਦੀ ਹੈ, ਇਸ ਕਰਕੇ ਉਹ ਟਿਕਾਊ ਨਹੀਂ ਰਹਿਣਗੀਆਂ, ਕਿਉਰੇਬਲ ਹੋਣਗੀਆਂ, ਪਰ ਕਰੋਨਿਕ ਡਿਜ਼ੀਜ਼ਸ ਤੁਹਾਨੂੰ ਮਿਲਣਗੀਆਂ, ਲੈਂਥਲੀ ਡਿਜ਼ੀਜ਼ ਜਿਹੜੇ ਤੁਹਾਨੂੰ ਬੜੇ ਲੰਬੇ ਸਮੇਂ ਤੱਕ ਰੋਗ ਚੱਲਣਗੇ, ਉਹ ਬਿਲਕੁਲ ਉਹ ਉਸ ਪੈਪ ਦੇ ਦੋਸ਼ ਕਾਰਨ ਵੀ ਆ ਸਕਦੇ।
ਠੀਕ ਹੈ। ਗੰਭੀਰ ਬਿਮਾਰੀ। ਠੀਕ ਹੈ ਜੀ। ਇੱਕ ਜਿਹੜਾ ਇਹ ਆਮ ਆਪਾਂ ਕਹਿੰਦੇ ਜੀ ਇੰਨੇ ਘੋੜਿਆਂ ਦੀ ਤਸਵੀਰ ਹੈ, ਇਸ ਦਿਸ਼ਾ ਚ ਲਾਓ, ਇਸ ਦਿਸ਼ਾ ਚ ਲਾਓ, ਇਹ ਕੀ ਹੈ? ਇਹ ਅੱਜ ਕੱਲ੍ਹ ਬੜਾ ਚੱਲ ਰਿਹਾ, ਇਹ ਇਹਦੇ ਬਾਰੇ ਦੱਸੋਗੇ ਸਾਨੂੰ, ਸਾਡੇ ਸਰੋਤਿਆਂ ਨੂੰ?
ਤਸਵੀਰ ਤਸਵੀਰ ਬੜਾ ਕੁਝ ਬੋਲਦੀ ਹੈ ਜੀ।
ਹਾਂਜੀ।
ਤਸਵੀਰ ਤਾਂ ਯਾਦਗਾਰ ਹੁੰਦੀ ਹੈ ਜੀ, ਇੱਕ ਪੂਜਣਯੋਗ ਹੁੰਦੀ ਹੈ ਜੀ।
ਹਾਂਜੀ। ਠੀਕ ਹੈ ਜੀ।
ਹੁਣ ਤੁਸੀਂ ਅਗਲਾ ਸਵਾਲ ਮੇਰੇ ਖਿਆਲ ਵਿੱਚ ਇਹ ਵੀ ਕਰੋਗੇ ਕਿ ਘਰ ਦੇ ਵਿੱਚ ਪੂਜਾ ਸਥਾਨ ਹੋਣਾ ਚਾਹੀਦਾ ਜਾਂ ਨਹੀਂ,
ਬਿਲਕੁਲ ਜੀ, ਉਹ ਤਾਂ ਜੀ ਉੱਧਰ ਨੂੰ ਆਉਣ ਲੱਗਿਆ ਸੀ ਮੈਂ, ਚਲੋ ਜੀ ਪਹਿਲਾਂ ਹੀ ਫੜ ਲਿਆ।
ਕਿਉਂਕਿ ਤਸਵੀਰ ਹੀ ਹੈ ਜਿਹੜੀ ਅਸੀਂ ਆਪਦੇ ਕਮਰੇ ਵਿੱਚ ਲਾ ਦਿੰਦੇ ਹਾਂ ਤੇ ਕਹਿੰਦੇ ਜੀ ਇੱਥੇ ਪੂਜਾ ਸਥਾਨ ਬਣ ਗਿਆ ਜੀ।
ਹਾਂਜੀ।
ਪੂਜਾ ਸਥਾਨ ਇਸ ਤਰ੍ਹਾਂ ਨਹੀਂ ਬਣਦੇ।
ਹਾਂਜੀ।
ਗੁਰਦੁਆਰੇ ਜਾਓ ਤੇ ਉੱਥੇ ਇਕੱਲੀਆਂ ਤਸਵੀਰਾਂ ਨਾਲ ਗੁਰਦੁਆਰਾ ਨਹੀਂ ਬਣ ਜਾਂਦਾ, ਮੰਦਰ ਇਕੱਲੀਆਂ ਤਸਵੀਰਾਂ ਨਾਲ ਨਹੀਂ ਬਣ ਜਾਂਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਪ੍ਰੋਪਰ ਇੱਕ ਮਾਹੌਲ ਬਣਾਇਆ ਜਾਂਦਾ, ਇੱਕ ਮੂਰਤੀ ਸਥਾਪਨਾ ਕੀਤੀ ਜਾਂਦੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਉੱਥੇ ਰੱਖੀ ਜਾਂਦੀ ਹੈ, ਉਹਦੇ ਸਪੈਸ਼ਲ ਰੂਲ ਬਣਦੇ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹ ਰੂਲ ਤੁਸੀਂ ਘਰੇ ਕਿਵੇਂ ਲੈ ਕੇ ਆ ਸਕਦੇ ਹੋ?
ਬੜਾ ਮੁਸ਼ਕਿਲ ਹੈ ਜੀ, ਬੜਾ ਮੁਸ਼ਕਿਲ ਹੈ।
ਲਿਆ ਹੀ ਨਹੀਂ ਸਕਦੇ ਜੀ। ਘਰੇ ਤੁਸੀਂ ਉਹ ਸ਼ੁੱਧਤਾ, ਉਹ ਸੱਚ ਸੱਚ ਬੋਲਣਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਨਹੀਂ ਲਿਆ ਕੇ ਆ ਸਕਦੇ ਜੀ।
ਉਹ ਸੁਚਮਤਾ ਨਹੀਂ ਰਹਿੰਦੀ। ਠੀਕ ਹੈ ਜੀ।
ਜਿਵੇਂ ਕੁਝ ਦੇਰ ਪਹਿਲਾਂ ਹੀ ਗੱਲ ਹੋਈ ਸੀ ਕਿ ਗਲੇ ਦੇ ਵਿੱਚ ਮਾਲਾ ਪਾਉਣੀ ਚਾਹੀਦੀ ਹੈ, ਖਾਸ ਕਰ ਸਾਡੇ ਵਰਗੇ ਬੰਦਿਆਂ ਦੇ ਮਾਲਾ ਪਾਈ ਵੀ ਜੱਚਦੀ ਹੈ, ਪਰ ਮੈਂ ਤਾਂ ਇਹਦਾ ਵੀ ਵਿਰੋਧ ਕਰਦਾ।
ਹਾਂਜੀ। ਠੀਕ ਹੈ ਜੀ।
ਇਹ ਮਾਲਾ ਕਿਉਂਕਿ ਇਹ ਸਾਰਾ ਅਸ਼ੁੱਧ ਹੈ ਜੀ, ਇੱਥੋਂ ਅਸੀਂ ਝੂਠ ਬੋਲਣਾ, ਜਦੋਂ ਵੀ ਅਸੀਂ ਝੁਕਦੇ ਹਾਂ ਤਾਂ ਮਾਲਾ ਆਸੇ ਪਾਸੇ ਜਾਂਦੀ ਹੈ, ਸਾਡੇ ਹੱਥ ਜਿਹੜੇ ਆ ਉਹ ਹਮੇਸ਼ਾ ਹੀ ਜੂਠੇ ਰਹਿੰਦੇ ਆ, ਸਾਡਾ ਮੂੰਹ ਹਮੇਸ਼ਾ ਹੀ ਜੂਠਾ ਰਹਿੰਦਾ।
ਠੀਕ ਹੈ ਜੀ। ਠੀਕ ਹੈ ਜੀ। ਗੰਦ। ਠੀਕ ਹੈ ਜੀ। ਠੀਕ ਹੈ ਜੀ।
ਇੱਥੇ ਤੁਸੀਂ ਪਵਿੱਤਰ ਚੀਜ਼ ਕਿਵੇਂ ਧਾਰਨ ਕਰ ਸਕਦੇ ਹੋ?
ਠੀਕ ਹੈ ਜੀ।
ਹਾਂ, ਇੱਥੇ ਕਿਹਾ ਜਾਂਦਾ ਵੀ ਇਕੱਲਾ ਰੁਦਰਾਕਸ਼ ਧਾਰਨ ਕਰ ਲਓ, ਇੱਕ ਇੱਕ ਮੁਖੀ ਕਰ ਲਓ, ਪੰਜ ਮੁਖੀ ਕਰ ਲਓ, ਔਰ ਉਹ ਵੀ ਲੰਬਾ ਜਿਹੜਾ ਤੁਹਾਡੇ ਹਿਰਦੇ ਤੱਕ ਜਾਵੇ।
ਹਾਂਜੀ। ਠੀਕ ਹੈ ਜੀ।
ਹਾਂ, ਉਹ ਅਲੱਗ ਕੰਡੀਸ਼ਨ ਬਣ ਜਾਂਦੀ ਹੈ, ਉਹ ਲੁਕੋ ਕੇ ਪਾਉਣਾ ਹੁੰਦਾ ਔਰ ਮਾਲਾ ਵਿਖਾ ਕੇ ਪਾਈ ਜਾਂਦੀ ਹੈ। ਇਸ ਕਰਕੇ ਜਿਹਦੇ ਗਲ 'ਚ ਮਾਲਾ ਪੈ ਗਈ, ਉਹ ਆਪ ਵੀ ਗਿਆ ਅਤੇ ਉਹਦੇ ਪਿੱਛੇ ਲੱਗਣ ਵਾਲੇ ਵੀ ਗਏ ਜੀ।
ਇਹ ਸਿਧਾਂਤ ਹੈ ਵੇਦਾਂ ਦਾ, ਪੁਰਾਣਾਂ ਦਾ ਸਿਧਾਂਤ ਹੈ ਜੀ। ਇਸੇ ਕਰਕੇ ਸਾਡਾ ਸਮਾਜ ਡੇ ਬਾਏ ਡੇ ਡਾਊਨ ਹੋ ਰਿਹਾ ਹੈਗਾ, ਉੱਨਤੀ ਨਹੀਂ ਕਰ ਰਿਹਾ ਹੈਗਾ।
ਠੀਕ ਹੈ ਜੀ।
ਗੱਲਾਂ ਛੋਟੀਆਂ ਛੋਟੀਆਂ, ਪਰ ਇਹਨਾਂ ਦੇ ਫਲ ਨਤੀਜੇ ਬੜੇ ਭਾਰੇ ਨੁਕਸਾਨ ਵਾਲੇ ਮਿਲਦੇ ਨੇ। ਇਸੇ ਲਈ ਮੈਂ ਤਾਂ ਇਸ ਹੱਕ ਦੇ ਵਿੱਚ ਹਾਂ ਕਿ ਘਰੇ ਆਪਣੇ ਪੂਜਾ ਸਥਾਨ ਨਹੀਂ ਹੋਣਾ ਚਾਹੀਦਾ।
ਠੀਕ ਹੈ ਜੀ।
ਫਿਰ ਆ ਗਈ ਘੋੜਿਆਂ ਦੀ ਫੋਟੋ ਜੀ।
ਹਾਂਜੀ।
ਘੋੜਿਆਂ ਦੀ ਫੋਟੋ ਘੋੜਿਆਂ ਵਾਲੇ ਏਰੀਏ ਦੇ ਵਿੱਚ ਹੀ ਚੰਗੀ ਲੱਗਦੀ ਹੈ ਜੀ।
ਠੀਕ ਹੈ ਜੀ।
ਜਾਂ ਤਾਂ ਘੋੜੇ ਪਾਲੋ ਘਰੇ, ਉਹਨਾਂ ਦੀ ਸੇਵਾ ਕਰੋ।
ਠੀਕ ਹੈ। ਠੀਕ ਹੈ ਜੀ।
ਜਿਸ ਤਰ੍ਹਾਂ ਦੀ ਸੇਵਾ ਕਰੋਗੇ ਉਸ ਤਰ੍ਹਾਂ ਦਾ ਫਲ ਦੇਣਗੇ।
ਠੀਕ ਹੈ ਜੀ।
ਫੋਟੋ ਤਾਂ ਜਿੱਧਰ ਨੂੰ ਮਰਜ਼ੀ ਕਰਕੇ ਲਾ ਲਓ ਜੀ, ਤੁਹਾਡੇ ਮਾਨਸਿਕ ਸੰਤੁਸ਼ਟੀ ਹੈ।
ਠੀਕ ਹੈ।
ਫਿਰ ਉਹੀ ਗੱਲ ਆ ਗਈ ਚੂਹੇ ਵਾਲੀ ਜੀ, ਕਿ ਚੂਹੇ ਨੂੰ ਤੁਸੀਂ ਭੁਲੇਖਾ ਨਹੀਂ ਪਾ ਸਕਦੇ।
ਹਾਂਜੀ।
ਖੰਡ ਦੀ ਬੋਰੀ, ਨਮਕ ਦੀ ਬੋਰੀ 'ਤੇ ਜਿਹੜਾ ਮਰਜ਼ੀ ਰੰਗ ਕਰ ਦਿਓ, ਚੂਹੇ ਨੂੰ ਪਤਾ ਲੱਗ ਜਾਣਾ।
ਹਾਂਜੀ।
ਸੋ ਇਹ ਸਾਡੀਆਂ ਸਿਰਫ ਭਾਵਨਾਵਾਂ ਨੇ ਔਰ ਇਹਨਾਂ ਭਾਵਨਾਵਾਂ ਦਾ ਗਲਤ ਫਾਇਦਾ ਖੱਟਿਆ ਜਾਂਦਾ ਵਹਿਮਾਂ ਭਰਮਾਂ 'ਚ ਪਾ ਕੇ।
ਠੀਕ ਹੈ ਜੀ।
ਜਿਵੇਂ ਆਮ ਹੀ ਚੱਲਦੀ ਆ ਗੱਲ ਜੀ ਕਿ ਜਿਹੜਾ ਆਕਾਸ਼ ਕੋਣ ਆ, ਜਿੱਥੇ ਤੁਸੀਂ ਮੰਦਰ ਬਣਾਉਂਦੇ ਹੋ, ਮੰਦਰ ਬਣਾਉਣ ਵਾਸਤੇ ਤੁਹਾਨੂੰ ਥਾਂ ਦਿੱਤੀ ਜਾਂਦੀ ਹੈ ਰੱਬ ਦਾ ਨਾਮ ਲੈਣ ਵਾਸਤੇ, ਪਰ ਉਹ ਸਾਡਾ ਧਿਆਨ ਲਾਉਣ ਵਾਸਤੇ ਸਭ ਤੋਂ ਲਾਈਟ ਏਰੀਆ ਆ ਜਾਂਦਾ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਜੇ ਅਸੀਂ ਮੈਡੀਟੇਸ਼ਨ ਕਰਨੀ ਆ, ਮੈਡੀਟੇਸ਼ਨ ਦੇ ਵਿੱਚ ਵੀ ਬੜੇ ਭਰਮ ਭੁਲੇਖੇ ਨੇ, ਹਰ ਲਾਈਨ ਦੇ ਵਿੱਚ ਭਰਮ ਭੁਲੇਖੇ ਨੇ, ਪਰ ਸਾਧਨਾ ਜਿਹੜੀ ਕਿਸੇ ਚੀਜ਼ ਨੂੰ ਸਾਧਨਾ ਸੀ, ਉਹਨੂੰ ਸਾਧਨ ਵਾਸਤੇ ਇਹ ਏਰੀਆ ਚੰਗਾ।
ਠੀਕ ਹੈ ਜੀ।
ਇੱਥੇ ਬੈਠ ਕੇ ਅਸੀਂ ਸਿਰਫ ਧਿਆਨ ਲਾ ਸਕਦੇ ਹਾਂ ਜੀ, ਅੱਖਾਂ ਬੰਦ ਕਰਕੇ ਅੱਖਾਂ ਖੋਲ੍ਹ ਕੇ ਧਿਆਨ ਲਾ ਸਕਦੇ ਹਾਂ।
ਠੀਕ ਹੈ।
ਅਸੀਂ ਇੱਥੇ ਪੂਜਾ ਨਹੀਂ ਕਿਸੇ ਚੀਜ਼ ਦੀ ਕਰ ਸਕਦੇ, ਕਿਸੇ ਚੀਜ਼ ਨੂੰ ਫਿਕਸ ਪੱਕੇ ਤੌਰ 'ਤੇ ਸਥਾਪਿਤ ਨਹੀਂ ਕਰ ਸਕਦੇ।
ਠੀਕ ਹੈ।
ਜੇ ਪੱਕੇ ਤੌਰ 'ਤੇ ਸਥਾਪਿਤ ਕਰਾਂਗੇ ਤਾਂ ਉਹਦੇ ਨਿਯਮ ਸਾਨੂੰ ਫਾਲੋ ਕਰਨੇ ਪੈਣਗੇ, ਔਰ ਉਹ ਅਸੀਂ ਨਿਯਮ ਫਾਲੋ ਨਹੀਂ ਕਰਦੇ, ਜਿਹਦੇ ਕਾਰਨ ਅਸੀਂ ਭਟਕ ਜਾਂਦੇ ਹਾਂ।
ਲਾਗੂ ਕਰਨੇ ਨੁਕਸਾਨ ਨੁਕਸਾਨ ਉਠਾਉਣੇ ਜੀ।
ਇਹਦੀ ਇੱਕ ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਦਊਂਗਾ ਜੀ।
ਹਾਂਜੀ।
ਅਸੀਂ ਉਲਾਂਭੇ ਰੱਬ ਨੂੰ ਦਿੰਦੇ ਹਾਂ ਜਾਂ ਪਾਠੀਆਂ ਨੂੰ ਦਿੰਦੇ ਹਾਂ ਜਾਂ ਪੰਡਤਾਂ ਨੂੰ ਦਿੰਦੇ ਹਾਂ, ਬ੍ਰਾਹਮਣਾਂ ਨੂੰ ਦਿੰਦੇ ਹਾਂ
ਠੀਕ ਹੈ ਜੀ। ਠੀਕ ਹੈ ਜੀ।
ਕਿ ਅਸੀਂ ਪਾਠ ਕਰਾਇਆ ਤੇ ਫਲ ਨਹੀਂ ਪੂਰਾ ਮਿਲਿਆ। ਪਰ ਜਦੋਂ ਅਸੀਂ ਰੱਬ ਦਾ ਨਾਂ ਲੈਣ ਬਹਿੰਦੇ ਹਾਂ ਤਾਂ ਸਾਡਾ ਆਪਦਾ ਧਿਆਨ ਨਹੀਂ ਲੱਗਦਾ। ਸਾਡੇ ਅੰਦਰ ਛੇ ਇੰਦਰੀਆਂ ਹੁੰਦੀਆਂ ਨੇ, ਪੰਜਾਂ ਇੰਦਰੀਆਂ ਤੋਂ ਸਾਰੇ ਜਾਣਕਾਰ ਨੇ, ਪਰ ਛੇਵੀਂ ਇੰਦਰੀ ਦੀ ਗੱਲ ਹਰ ਕੋਈ ਕਰਦਾ, ਪਰ ਫਿਰ ਵੀ ਛੇਵੀਂ ਇੰਦਰੀ ਨੂੰ ਮੰਨਦਾ ਨਹੀਂ। ਉਹ ਛੇ ਦੀਆਂ ਛੇ ਇੰਦਰੀਆਂ ਇੱਕ ਥਾਂ 'ਤੇ ਕੇਂਦਰਿਤ ਨਹੀਂ ਕਰ ਸਕਦੇ ਅਸੀਂ।
ਠੀਕ ਹੈ ਜੀ।
ਅਤੇ ਜਦੋਂ ਇੱਕ ਥਾਂ 'ਤੇ ਕੇਂਦਰਿਤ ਨਹੀਂ ਕਰ ਸਕਦੇ ਤਾਂ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਸਾਡੀ ਗੱਲ ਉਸ ਰੱਬ ਤੱਕ ਪਹੁੰਚ ਗਈ, ਉਸ ਮਾਲਕ ਤੱਕ ਪਹੁੰਚ ਗਈ? ਜਦੋਂ ਸਾਡੀ ਗੱਲ ਸਾਡੇ ਤੱਕ ਹੀ ਨਹੀਂ ਪਹੁੰਚੀ ਤਾਂ ਅਗਾਂਹ 'ਤੇ ਕਿੱਥੇ ਪਹੁੰਚੀ ਹੋਣੀ ਹੈ ਜੀ।
ਬਿਲਕੁਲ ਸਹੀ ਗੱਲ ਹੈ।
ਔਰ ਜਿੰਨੀ ਉਹ ਘੱਟ ਪਹੁੰਚ ਰਹੀ ਹੈ, ਮਤਲਬ ਸਾਡਾ ਧਿਆਨ ਕਿਤੇ ਹੋਰ ਡਾਇਵਰਟ ਹੋ ਰਿਹਾ। ਜੇ ਉਹ ਨੈਗੇਟਿਵ ਡਾਇਵਰਟ ਹੋ ਰਿਹਾ, ਜਿਵੇਂ ਅੱਜ ਨਵਰਾਤਰ ਸ਼ੁਰੂ ਹੋਏ ਆ, ਅੱਜ ਸਾਡਾ ਜਿਹੜਾ ਦੇਸੀ ਸਾਲ ਆ ਉਹ ਅੱਜ ਸ਼ੁਰੂ ਹੋਇਆ ਜੀ।
ਹਾਂਜੀ। ਠੀਕ ਹੈ ਜੀ।
ਇੱਥੇ ਨਵਰਾਤਰਿਆਂ ਦੇ ਵਿੱਚ ਦੇਵੀ ਮਹਾਮਾਈ ਦੀ ਪੂਜਾ ਕੀਤੀ ਜਾਂਦੀ ਹੈ।
ਠੀਕ ਹੈ ਜੀ।
ਤੁਸੀਂ ਮਹਾਮਾਈ ਦੀ ਪੂਜਾ ਕਰ ਰਹੇ ਹੋ, ਪਰ ਕਿਸੇ ਕੰਨਿਆ ਪ੍ਰਤੀ, ਕਿਸੇ ਔਰਤ ਪ੍ਰਤੀ ਤੁਹਾਡੇ ਅੰਦਰ ਨੈਗੇਟਿਵ ਵਿਚਾਰ ਆ ਰਹੇ ਨੇ, ਕਾਮੁਕ ਵਿਚਾਰ ਆ ਰਹੇ ਨੇ।
ਠੀਕ ਹੈ ਜੀ।
ਉਹ ਕਾਮ ਵਾਸਨਾ ਤੁਹਾਡਾ ਆਪਦਾ ਕਰਮ ਹੈ। ਤੁਹਾਡੇ ਪੂਜਾ ਪਾਠ ਤੋਂ ਲੈਸ ਹੋ ਕੇ ਤੁਹਾਡੇ ਪੱਲੇ ਕੀ ਬਚਿਆ? ਤੁਹਾਡਾ ਧਿਆਨ ਕਿੱਧਰ ਚਲਾ ਗਿਆ? ਕਾਮ ਵਾਸਨਾ ਵੱਲੀ।
ਦੂਸਰੇ
ਤੇ ਤੁਸੀਂ ਉੱਥੋਂ ਆਪਦਾ ਇੱਕ ਨੈਗੇਟਿਵ ਨੈਗੇਟਿਵ ਕਰਮ ਪੈਦਾ ਕਰ ਲਿਆ, ਜਿਹਦਾ ਕਿ ਤੁਹਾਨੂੰ ਖਮਿਆਜਾ ਭੁਗਤਣਾ ਪਊਗਾ।
ਠੀਕ ਹੈ ਜੀ।
ਔਰ ਇਹਦੇ ਵਿੱਚ ਜੇ ਅਸੀਂ ਕਹਿੰਦੇ ਹਾਂ ਵੀ ਅਸੀਂ ਘਰੇ ਮੰਦਰ ਬਣਾ ਕੇ ਕਰ ਲਈਏ ਤੇ ਸੰਭਵ ਨਹੀਂ ਨਾ ਜੀ।
ਹਾਂ, ਨਹੀਂ, ਗੱਲ ਤਾਂ ਸਹੀ ਹੈ।
ਇਸੇ ਤਰ੍ਹਾਂ ਹੀ ਆ ਕਿ ਅਸੀਂ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ, ਜਦ ਤੱਕ ਅਸੀਂ ਪੂਰਨ ਨਹੀਂ ਹੁੰਦੇ ਦੂਸਰੇ ਤੇ ਅਸੀਂ ਉਂਗਲ ਨਹੀਂ ਚੱਕ ਸਕਦੇ।
ਠੀਕ ਹੈ ਜੀ, ਪਹਿਲਾਂ ਆਪਦੇ ਪੀੜ੍ਹੇ ਥੱਲੇ ਸੋਟਾ ਮਾਰੋ।
ਬਿਲਕੁਲ ਜੀ।
ਠੀਕ।
ਇਸ ਕਰਕੇ ਮੇਰਾ ਮਤ ਇਹ ਹੈ ਕਿ ਤੁਸੀਂ ਘਰੇ ਪੂਜਾ ਸਥਾਨ ਨਾ ਬਣਾਓ।
ਠੀਕ ਹੈ ਜੀ।
ਬੜੇ ਕਲਯੁਗ ਨੇ ਤੁਹਾਨੂੰ ਸੁਵਿਧਾ ਦਿੱਤੀ ਹੈ, ਤੁਹਾਡੇ ਨੇੜੇ ਨੇੜੇ ਗੁਰਦੁਆਰੇ ਬਣੇ ਆ, ਮੰਦਿਰ ਬਣੇ ਆ, ਜਿੱਥੇ ਤੁਹਾਡਾ ਜੀਅ ਕਰਦਾ ਜਾਓ, ਸਭ ਰੱਬ ਦੇ ਸਥਾਨ ਨੇ।
ਠੀਕ ਹੈ। ਹਾਂਜੀ।
ਔਰ ਸਿਵਾ ਜਿਹੜਾ ਸਿਰ ਆ ਉਹ ਨੀਵਾਂ ਕਰਨਾ ਹੀ ਸਿਖਾਉਂਦੇ ਨੇ ਸਾਰੇ।
ਠੀਕ ਹੈ।
ਇਸ ਕਰਕੇ ਸਿਰ ਨੂੰ ਨੀਵਾਂ ਕਰੋ
ਹਾਂਜੀ। ਇੱਕ ਜਿਹੜਾ ਆਪਾਂ ਪਾਣੀ ਦੇ ਟੈਂਕ ਦੀ ਗੱਲ ਕਰਦੇ ਹਾਂ ਜੀ, ਘਰ 'ਚ ਹਰੇਕ 'ਚ ਹੁੰਦਾ, ਹਰੇਕ ਦੀ ਜ਼ਰੂਰਤ ਹੈ, ਉਹਦਾ ਕਿਹੜਾ ਸਥਾਨ ਹੋਣਾ ਚਾਹੀਦਾ, ਉਹਦੇ ਬਾਰੇ ਜਾਣਕਾਰੀ ਦਿਓ ਜੀ ਸਾਡੇ ਸਰੋਤੇ ਨੂੰ।
ਜੀ। ਦਿਸ਼ਾਵਾਂ ਦੇ ਅਕੋਰਡਿੰਗਲੀ ਉੱਤਰ ਦਿਸ਼ਾ ਦੇ ਵਿੱਚ ਪਾਣੀ ਹੋਣਾ ਚਾਹੀਦਾ ਜੀ, ਔਰ ਪਾਣੀ ਦਾ ਸਥਾਨ ਥੱਲੇ ਹੋਣਾ ਚਾਹੀਦਾ, ਥੱਲੇ ਟੈਂਕ ਬਣਾਉਣਾ ਚਾਹੀਦਾ ਤੁਹਾਨੂੰ ਅਸੂਲਨ।
ਠੀਕ ਹੈ ਜੀ। ਪਰ ਇਹ ਅੱਜ ਕੱਲ੍ਹ ਸੰਭਵ ਨਹੀਂ ਹੈ ਜੀ, ਕਿਉਂਕਿ ਆਪਾਂ ਬਣਾਉਣਾ ਹੀ ਓਵਰਹੈੱਡ ਬਣਾਉਂਦਾ ਪੈਂਦਾ ਜੀ, ਕਿਉਂਕਿ ਪਾਣੀ ਦਾ ਪ੍ਰੈਸ਼ਰ ਵੀ ਚਾਹੀਦਾ, ਉੱਪਰ ਸਟੋਰ ਕਰਨਾ ਪੈਂਦਾ ਜੀ।
ਬਿਲਕੁਲ ਜੀ, ਬਿਲਕੁਲ।
ਮੈਂ ਉਹਦੇ ਬਾਰੇ ਵੀ ਦੱਸੋ ਨਾ ਜੀ ਸਾਨੂੰ।
ਹੁਣ ਤੁਸੀਂ ਸਟੋਰ ਸ਼ਬਦ ਦਾ ਵੀ ਉਚਾਰਨ ਕੀਤਾ ਜੀ, ਤੇ ਸਟੋਰ ਕਈ ਤਰ੍ਹਾਂ ਦੇ ਹੁੰਦੇ ਨੇ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਇੱਕ ਸਟੋਰ ਹੁੰਦਾ ਕਿ ਅਸੀਂ ਪੱਕਾ ਹੀ ਚੀਜ਼ ਲਿਜਾ ਕੇ ਉੱਥੇ ਰੱਖਤੀ, ਮੁੜ ਕੇ ਹਿਲਾਉਣੀ ਨਹੀਂ।
ਠੀਕ ਹੈ ਜੀ। ਹਾਂਜੀ ਹਾਂਜੀ।
ਦੂਸਰਾ ਸਟੋਰ ਹੁੰਦਾ ਵੀ ਅਸੀਂ ਕੂੜਾ ਕਰਕਟ ਸਾਂਭ ਲਿਆ।
ਠੀਕ ਹੈ ਜੀ, ਵੀ ਪੁਰਾਣੀਆਂ ਚੀਜ਼ਾਂ।
ਤੀਸਰਾ ਸਟੋਰ ਹੁੰਦਾ ਵਾਧਾ ਘੱਟਦਾ ਰਹਿਣ ਵਾਲਾ, ਜਿਵੇਂ ਅਸੀਂ ਕਣਕ ਦਾ ਡਰਮ ਭਰਿਆ, ਉਹ ਸਾਰੇ ਸਾਲ ਦੇ ਵਿੱਚ ਖਾਲੀ ਹੋ ਗਿਆ, ਨੀਵਾਂ ਹੋ ਗਿਆ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਪਾਣੀ ਦਾ ਟੈਂਕ ਰੋਜ਼ ਭਰਿਆ, ਖਾਲੀ ਹੋ ਗਿਆ।
ਰੋਜ਼ ਖਾਲੀ ਹੋ। ਠੀਕ ਹੈ ਜੀ।
ਕੁਆੜ ਸਾਂਭਣ ਵਾਸਤੇ ਸਾਡੇ ਘਰੇ ਕੋਈ ਜਗ੍ਹਾ ਨਹੀਂ ਹੋਣੀ ਚਾਹੀਦੀ।
ਠੀਕ ਹੈ ਜੀ।
ਕੁਆੜ ਸਾਂਭਣਾ ਸਭ ਤੋਂ ਵੱਡਾ ਦੋਸ਼ ਹੈ।
ਠੀਕ ਹੈ ਜੀ।
ਕੁਛ ਚੀਜ਼ਾਂ ਜਿਵੇਂ ਘਰਾਂ 'ਚ ਪੁਰਾਣੇ ਬਜ਼ੁਰਗਾਂ ਦੀਆਂ ਪੇਟੀਆਂ ਹੁੰਦੀਆਂ ਨੇ ਹੋਰ, ਪਰ ਉਹਦੇ ਵਿੱਚ ਵੀ ਛੇ ਮਹੀਨਿਆਂ ਬਾਅਦ ਉਥਲ ਪੁਥਲ ਹੋਣੀ ਚਾਹੀਦੀ।
ਨਿਸ਼ਾਨੀਆਂ ਹੁੰਦੀਆਂ ਬਜ਼ੁਰਗਾਂ ਦੀਆਂ, ਇਹ ਉਹਨਾਂ ਦੀ ਉਹਨਾਂ ਨੂੰ ਜਗ੍ਹਾ ਇੱਧਰ ਉੱਧਰ ਕਰਦੇ ਰਹੋ।
ਹਾਂ, ਆਪਾਂ ਵੈਸੇ ਹੀ ਕਿਉਂਕਿ ਮੌਸਮ ਚੇਂਜ ਹੋ ਜਾਂਦਾ, ਬਦਲਣੇ ਪੈਂਦੇ ਆ, ਪਰ ਉਹਨੂੰ ਬੰਦ ਕਰਕੇ ਨਾ ਰੱਖੋ, ਉਹ ਉਥਲ ਪੁਥਲ ਹੋਣੀ ਜ਼ਰੂਰੀ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਪਾਸਾ ਦੱਖਣ ਵਾਲਾ ਪਾਸਾ ਭਾਰਾ ਕਰਨਾ ਚਾਹੀਦਾ, ਦੱਖਣ ਵਾਲੇ ਹਿੱਸੇ 'ਚ ਆਉਣੀ ਚਾਹੀਦੀ।
ਠੀਕ ਹੈ। ਠੀਕ ਹੈ ਜੀ।
ਔਰ ਵਾਟਰ ਟੈਂਕ ਮੈਂ ਪਹਿਲੇ ਤੁਹਾਨੂੰ ਕਹਿ ਚੁੱਕਿਆ ਕਿ ਝੱਖੜ ਵਗੈਰਾ ਜਾਂ ਪੱਛੋਵਾਲ ਦੀ ਹਨੇਰੀ ਵਹਿ ਲਾ ਲਓ, ਤੋ ਸਾਡੇ ਮਕਾਨ ਦੀ ਇਸ ਨੁੱਕਰ ਜਿਹਨੂੰ ਅਸੀਂ ਨੈਰਤਰਿਆ ਕੋਣ ਕਹਿ ਦਿੰਦੇ ਹਾਂ ਜਾਂ ਸਾਊਥ ਵੈਸਟ ਏਰੀਆ ਕਹਿ ਦਿੰਦੇ ਹਾਂ, ਇਹਦੇ ਉੱਪਰ ਟੈਂਕੀ ਬਣਦੀ ਹੈ ਜੀ।
ਹਾਂਜੀ। ਠੀਕ ਹੈ ਜੀ।
ਪਰ ਖਿਆਲ ਇਹੀ ਰਹੇ ਕਿ ਜੇ ਸੁਬਾਹ ਤੁਸੀਂ ਟੈਂਕੀ ਭਰੀ ਹੈ ਤਾਂ ਸ਼ਾਮ ਤੱਕ ਤੁਹਾਡੀ ਟੈਂਕੀ ਖਾਲੀ ਹੋ ਜਾਏ।
ਚਲੋ ਦੂਜੇ ਦਿਨ ਹੋ ਜਾਏ ਤਾਂ ਵੀ ਕੋਈ ਗੱਲ ਨਹੀਂ, ਮਤਲਬ ਇਹ ਆ ਵੀ ਪੱਕਾ ਨਹੀਂ ਰਹਿਣਾ ਚਾਹੀਦਾ ਉਹਦੇ 'ਚ।
ਹਾਂ, ਵੀ ਉਹ 'ਚ ਸੱਟ ਹਾਂ ਪੱਕਾ ਨਹੀਂ ਰਹਿਣਾ ਚਾਹੀਦਾ ਜੀ।
ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇੱਕ ਲਾਸਟ 'ਤੇ ਮੈਂ ਤੁਹਾਨੂੰ ਇਹ ਮਤਲਬ ਗੱਲ ਕਰਨੀ ਆ, ਸਮਾਂ ਵੀ ਇਜਾਜ਼ਤ ਨਹੀਂ ਦੇ ਰਿਹਾ ਗਾ, ਠੀਕ ਹੈ ਨਾ ਜੀ, ਵੀ ਸਾਨੂੰ ਇਹ ਵੀ ਦੱਸੋ ਕਿ ਜਿਸ ਤਰ੍ਹਾਂ ਆਮ ਤੌਰ 'ਤੇ ਆਪਾਂ ਕਹਿੰਦੇ ਹਾਂ ਵੀ ਯਾਰ ਜੇ ਪੂਜਾ ਸਥਾਨ ਦੇ ਉੱਤੇ ਕੋਈ ਟੋਇਲਟ ਆ ਗਈ ਜਾਂ ਟੋਇਲਟ ਦੀ ਥਾਂ 'ਤੇ ਪੂਜਾ ਸਥਾਨ ਆ ਜਾਏ ਜਾਂ ਰਸੋਈ ਆ ਜਾਏ, ਉਹਨਾਂ ਨਾਲ ਵੀ ਕੋਈ ਵਾਸਤੂ ਦੋਸ਼ ਲੱਗਦੇ ਆ ਕਿ ਨਹੀਂ?
ਬਿਲਕੁਲ ਜੀ, ਬਿਲਕੁਲ। ਜਦੋਂ ਅਸੀਂ ਕੋਣਾਂ ਦੀ ਗੱਲ ਕਰ ਰਹੇ ਹਾਂ,
ਹਾਂਜੀ।
ਔਰ ਚੜ੍ਹਦੀ ਦਿਸ਼ਾ ਨੂੰ ਅਸੀਂ ਸਭ ਤੋਂ ਉੱਤਮ ਗਿਣ ਰਹੇ ਹਾਂ।
ਠੀਕ ਹੈ ਜੀ।
ਤੇ ਸਾਰੀਆਂ ਚੀਜ਼ਾਂ ਦੀ ਬੈਲੈਂਸਿੰਗ ਜਦੋਂ ਅਸੀਂ ਵਿਚਾਰ ਵਟਾਂਦਰਾ ਕਰਦੇ ਹਾਂ ਤਾਂ ਮਾੜਾ ਚੰਗਾ ਬਣਦਾ ਹੀ ਬਣਦਾ ਜੀ।
ਠੀਕ ਹੈ ਜੀ।
ਸਭ ਤੋਂ ਉੱਤਮ ਬਣ ਗਿਆ ਚੜ੍ਹਦੇ ਵਾਲਾ ਪਾਸਾ ਜੀ।
ਠੀਕ ਹੈ ਜੀ।
ਉਦੋਂ ਘੱਟ ਦੋਸ਼ ਆ ਜਾਂਦੇ ਨੇ ਉੱਤਰ ਵਾਲੇ ਪਾਸੇ ਨੂੰ।
ਠੀਕ ਹੈ ਜੀ।
ਸੈਕਿੰਡ ਨੰਬਰ 'ਤੇ ਉੱਤਰ ਵਾਲਾ ਪਾਸਾ ਆ ਜਾਂਦਾ ਜੀ।
ਹਾਂਜੀ ਹਾਂਜੀ।
ਥਰਡ ਨੰਬਰ 'ਤੇ ਪੱਛਮ ਵਾਲਾ।
ਠੀਕ ਹੈ ਜੀ।
ਔਰ ਪਰਹੇਜ਼ ਕਰੋ ਦੱਖਣ ਵਾਲੇ ਪਾਸੇ ਤੋਂ, ਪਰ ਜੇ ਨਹੀਂ ਛੱਡਿਆ ਜਾਂਦਾ ਤੇ ਚੌਥੇ ਨੰਬਰ 'ਤੇ ਆਉਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਇਹਨੂੰ ਬਣਾਉਣ ਦੇ ਵਿੱਚ ਬੜੀ ਇਹਤਿਆਤ ਵਰਤੋ।
ਠੀਕ ਹੈ ਜੀ।
ਇਸੇ ਤਰ੍ਹਾਂ ਕੋਣਾਂ ਦਾ ਜੀ।
ਹਾਂਜੀ।
ਅਗਨੀ ਕੋਣ ਨੂੰ ਅਗਨੀ ਕੋਣ 'ਚ ਰੱਖੋਗੇ।
ਠੀਕ ਹੈ ਜੀ।
ਹਾਂ, ਆਪਾਂ ਮੰਦਰ ਵਾਲੀ ਗੱਲ ਕੀਤੀ ਸੀ ਤੇ ਉਹਦੇ ਵਿੱਚ ਇੱਕ ਗੱਲ ਚੱਲਦੀ ਹੈ ਕਿ ਉੱਥੇ ਜੋਤ ਨਹੀਂ ਜਗਾਉਣੀ ਚਾਹੀਦੀ।
ਹਾਂਜੀ।
ਕਹਿੰਦੇ ਅਗਨੀ ਆ ਜਾਂਦੀ ਉੱਥੇ, ਸ਼ੁੱਕਰ ਨੂੰ ਸਾੜ ਦਿੰਦੇ ਤੁਸੀਂ।
ਅੱਛਾ ਜੀ। ਠੀਕ ਹੈ ਜੀ।
ਪਰ ਰਿਐਲਿਟੀ ਇਹ ਹੈ ਕਿ ਸੜਨ ਤੋਂ ਬਾਅਦ ਹੀ ਸ਼ੁੱਕਰ ਬਣਦਾ।
ਹਾਂਜੀ।
ਅਸੀਂ ਜੋ ਖਾਂਦੇ ਪੀਂਦੇ ਹਾਂ, ਉਹ ਨੁੱਚੜਨ ਤੋਂ ਬਾਅਦ ਹੀ ਸਾਡੇ ਸਰੀਰ ਦੇ ਵਿੱਚ ਸ਼ੁੱਕਰ ਬਣਦਾ, ਜਿਹੜਾ ਸਾਡੇ ਸਰੀਰ ਨੂੰ ਪੁਸ਼ਟ ਕਰਦਾ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ।
ਔਰ ਅਗਨੀ ਦੇ ਵਿੱਚ ਸੜਨ ਤੋਂ ਬਾਅਦ ਹੀ ਦੁੱਧ ਤੋਂ ਹੌਲੀ ਹੌਲੀ ਕਰਕੇ ਘਿਓ ਬਣਦਾ, ਘਿਓ ਨੂੰ ਹੀ ਸ਼ੁੱਕਰ ਕਿਹਾ ਜਾਂਦਾ।
ਠੀਕ ਹੈ ਜੀ।
ਸ਼ੁ- ਸ਼ੁੱਕਰ ਦਾ ਕੰਮ ਹੀ ਸੜਨਾ ਜੀ, ਫਿਰ ਹੀ ਉਹ ਐਨਰਜੀ ਦਿੰਦਾ ਜੀ।
ਠੀਕ ਹੈ ਜੀ, ਠੀਕ।
ਔਰ ਅਗਨੀ ਸਥਾਨ ਦੇ ਉੱਪਰ ਅਗਨੀ ਹੈ, ਅਗਨੀ ਕੋਣ ਦੇ ਵਿੱਚ ਅਗਨੀ ਹੈ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਸਾਊਥ ਈਸਟ ਵਾਲਾ ਏਰੀਆ ਕੋਨਾ, ਤਾਂ ਇੱਥੇ ਹੀ ਰਸੋਈ ਹੋਣੀ ਚਾਹੀਦੀ ਹੈ ਤੁਹਾਡੀ, ਇੱਥੇ ਪਦਾਰਥ ਪੱਕਣੇ ਚਾਹੀਦੇ ਔਰ ਪੂਰੀ ਤਰ੍ਹਾਂ ਪੱਕਣੇ ਚਾਹੀਦੇ ਆ, ਤਾਂ ਵਧੀਆ ਪੱਕਣਗੇ ਔਰ ਵਧੀਆ ਡਾਈਜੈਸਟ ਹੋਣਗੇ ਆ ਜਾ ਕੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਅਗਰ ਤੁਸੀਂ ਇਸੇ ਜਗ੍ਹਾ ਦੇ ਉੱਪਰ ਟੋਇਲਟ ਬਣਾ ਦਿੰਦੇ ਤਾਂ ਤੁਹਾਡਾ ਡਾਈਜੈਸ਼ਨ ਵਾਲਾ ਸਿਸਟਮ ਅਪਸੈਟ ਹੋ ਗਿਆ ਜੀ, ਕਿਉਂਕਿ ਰਸੋਈ ਤੁਹਾਡੀ ਗਲਤ ਜਗ੍ਹਾ 'ਤੇ ਆ ਗਈ।
ਹਾਂਜੀ। ਠੀਕ ਹੈ ਜੀ।
ਰਸੋਈ ਨੂੰ ਅਗਰ ਤੁਸੀਂ ਵਾਯਵ ਕੋਣ ਦੇ ਵਿੱਚ ਲੈ ਜਾਂਦੇ ਹੋ, ਆਪਣੇ ਸਾਊਥ ਸੌਰੀ ਨਾਰਥ ਵੈਸਟ ਵਾਲੀ ਸਾਈਡ 'ਤੇ ਲੈ ਜਾਂਦੇ ਹੋ, ਤਾਂ ਨਾਰਥ ਔਰ ਵੈਸਟ ਵਾਲੇ ਏਰੀਏ ਦਾ ਸਵਾਮੀ ਹੈਗਾ ਚੰਦਰਮਾ ਗ੍ਰਹਿ, ਇਹ ਇਸਤਰੀ ਨਾਲ ਰਿਲੇਟਡ ਹੈ, ਤਾਂ ਤੁਹਾਡੇ ਘਰੇ ਇਸਤਰੀ ਨਾਲ ਰਿਲੇਟਡ ਪ੍ਰੋਬਲਮਸ ਕ੍ਰੀਏਟ ਹੋ ਜਾਣਗੀਆਂ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਅਗਰ ਇਸ ਜਗ੍ਹਾ ਦੇ ਉੱਪਰ ਤੁਸੀਂ ਕਮਰਾ ਵੀ ਪਾ ਲੈਂਦੇ ਹੋ, ਬੈੱਡਰੂਮ ਵੀ ਬਣਾ ਲੈਂਦੇ ਹੋ, ਤਾਂ ਜਿਸ ਜਾਤਕ ਨੇ ਉਹਦੇ ਵਿੱਚ ਰਹਿਣਾ ਉਹ ਘੱਟ ਤੋਂ ਘੱਟ ਪੱਚੀ ਤੀਹ ਕਿਲੋਮੀਟਰ ਅਗਰ ਕਰ ਲਵੇ ਏਰੀਆ ਕਵਰ ਬਾਹਰ ਤਾਂ ਸੌਖਾ ਰਹੂਗਾ, ਨਹੀਂ ਘਰੇ ਕਲੇਸ਼ ਦਾ ਕਾਰਨ ਬਣ ਜਾਣਾ ਜੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਇਸ ਤਰ੍ਹਾਂ ਹਰ ਕੋਨੇ ਦਾ ਆਪਦਾ ਮਹੱਤਵ ਹੈ ਜੀ, ਔਰ ਉਸ ਕੋਨੇ ਵਿੱਚ ਉਸੇ ਕੋਨੇ ਦੀ ਜਗ੍ਹਾ ਦੇ ਨਾਲ ਸੰਬੰਧਿਤ ਚੀਜ਼ਾਂ ਜਿਹੜੀਆਂ ਹੈਗੀਆਂ ਉਹੀ ਰੱਖਣੀਆਂ ਚਾਹੀਦੀਆਂ ਨੇ।
ਆਪਦਾ ਪ੍ਰਭਾਵ ਹੈ। ਠੀਕ ਠੀਕ ਹੈ ਜੀ।
ਉਹਨਾਂ ਨੂੰ ਹੀ ਸਹੀ ਕਰਾਉਣ ਨੂੰ ਕਹਿੰਦੇ ਨੇ ਕਿ ਜੀ ਅਸੀਂ ਟਰੀਟਮੈਂਟ ਕਰਤਾ।
ਠੀਕ ਹੈ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਜਾਣਨ ਨੂੰ ਤਾਂ ਬਹੁਤ ਦਿਲ ਕਰ ਰਿਹਾ ਜੀ, ਪਰ ਅਸੀਂ ਸਰੋਤਿਆਂ ਨੂੰ ਦੱਸਦੇ ਜਾਈਏ ਜਾਂਦੇ ਜਾਂਦੇ, ਇਹ ਜਿਹੜੇ ਬ੍ਰਹਮ ਰਿਸ਼ੀ ਜੀ ਸਾਡੇ ਕੋਲੇ ਆਏ ਨੇ, ਇਹ ਜੋਤਿਸ਼ ਦੇ ਜੋਤਿਸ਼ ਦੇ ਵਿੱਚ ਕਈ ਤਰ੍ਹਾਂ ਦੀਆਂ ਮਤਲਬ ਵੰਨਗੀਆਂ ਹੈਗੀਆਂ, ਜਿਵੇਂ ਕਿ ਕਹਿ ਦਿੰਦੇ ਨੇ ਨੰਦੀ-ਨਾੜੀ ਜਾਂ ਪਰਾਸ਼ਰ, ਕੁੰਡਲੀ ਆਦਿ ਜੋਤਿਸ਼ ਹੈਗੇ ਨੇ। ਨਾਲ ਨਾਲ ਸਾਧਨਾ ਦਾ, ਮੈਡੀਟੇਸ਼ਨ ਦਾ, ਜਿਵੇਂ ਆਪਾਂ ਕਹਿੰਦੇ ਹਾਂ ਮੰਤਰ ਤੰਤਰ, ਲਾਲ ਕਿਤਾਬ ਆਦਿ ਦੇ ਵੀ ਮਾਹਰ ਨੇ। ਅਤੇ ਜਿਵੇਂ ਜਿਵੇਂ ਸਬੱਬ ਬਣਿਆ, ਜਿਵੇਂ ਜਿਵੇਂ ਸਾਨੂੰ ਇਹਨਾਂ ਨੇ ਸਮਾਂ ਦਿੱਤਾ, ਅਸੀਂ ਤੁਹਾਡੀ ਆਪਣੇ ਪਿਆਰੇ ਸਰੋਤਿਆਂ ਦੀ ਝੋਲੀ ਦੇ ਵਿੱਚ ਉਹ ਜਾਣਕਾਰੀਆਂ ਵੀ ਪਾਵਾਂਗੇ। ਅਤੇ ਅੱਜ ਲਈ ਇੰਨਾ ਹੀ ਕਾਫੀ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਤੇ ਬਾਕੀ ਇੱਕ ਗੱਲ ਹੈ, ਇਹਨਾਂ ਦਾ ਆਪਣਾ ਆਪ ਦਾ ਵੀ ਉਹ ਤੁਸੀਂ ਦੱਸੋ ਜੀ, ਚਲਾ ਰਹੇ ਹੋ ਜਿਹੜਾ ਕਿ ਦੇ ਰਹੇ ਹੋ ਲੋਕਾਂ ਨੂੰ।
ਮੇਰੀ ਕੋਸ਼ਿਸ਼ ਹੈ ਜੀ ਕਿ ਸਭ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਪਾਸੇ ਚੱਕਿਆ ਜਾਵੇ ਜੀ, ਪਾਸੇ ਕੀਤਾ ਜਾਵੇ, ਨਵੇਂ ਵਹਿਮ ਭਰਮ ਨਾ ਪੈਦਾ ਹੋਣ।
ਠੀਕ ਹੈ ਜੀ। ਹਾਂਜੀ,
ਇਸ ਲਈ ਮੈਂ ਜਿਵੇਂ ਇਹਨਾਂ ਨੇ ਦੱਸਿਆ ਜੀ ਕਿ ਜੋਤਿਸ਼, ਵਾਸਤੂ ਸ਼ਾਸਤਰ ਜਾਂ ਫਿਰ ਅਧਿਆਤਮ, ਮੈਡੀਟੇਸ਼ਨ, ਚੱਕਰ ਜਾਗਰਤ ਆਦਿ ਜਿਹੜੇ ਵਿਸ਼ੇ ਨੇ, ਮੰਤਰ ਤੰਤਰ ਵਿਸ਼ਾ ਹੈ, ਉਹਦੇ ਪ੍ਰਤੀ ਕਲਾਸਿਸ ਦੇ ਰਿਹਾ। ਅਗਰ ਕੋਈ ਨੇੜੇ ਦਾ ਹੈ ਤਾਂ ਉਹਨੂੰ ਲਾਈਵ ਕਲਾਸਾਂ ਵੀ ਦਿੱਤੀਆਂ ਜਾਂਦੀਆਂ, ਅਗਰ ਕੋਈ ਦੂਰ ਦਾ ਤਾਂ ਉਹ ਜ਼ੂਮ ਜਾਂ ਫਿਰ ਗੂਗਲ ਮੀਟ ਆਦਿ ਉੱਪਰ ਵੀ ਇਹ ਕਲਾਸਾਂ ਲੈ ਸਕਦਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਔਰ ਮੇਰਾ ਨੰਬਰ ਫਲੈਸ਼ ਹੋ ਰਿਹਾ ਜੀ ਸਕਰੀਨ ਦੇ ਉੱਪਰ, ਅਗਰ ਕੋਈ ਕੰਟੈਕਟ ਕਰਨਾ ਚਾਹੁੰਦਾ ਤਾਂ ਜ਼ਰੂਰ ਕਰੇ।
ਹਾਂਜੀ, ਉਹ
ਔਰ Panjnaad ਚੈਨਲ ਦਾ ਮੈਂ ਦੁਬਾਰਾ ਤੋਂ ਫਿਰ ਧੰਨਵਾਦ ਕਰਦਾ, ਬਾਕੀ ਇਹਨਾਂ ਦੇ ਸਰੋਤਿਆਂ ਦਾ ਵੀ ਧੰਨਵਾਦ ਕਰਦਾ ਜੀ।
ਠੀਕ।
ਔਰ ਅੱਜ ਇਹਨਾਂ ਨੂੰ ਬਹੁਤ ਬਹੁਤ ਵਧਾਈ, ਇਹਨਾਂ ਦੇ ਇੱਕ ਕੇ ਸਬਸਕ੍ਰਾਈਬਰ ਪੂਰੇ ਹੋ ਗਏ ਨੇ ਜੀ।
ਹਾਂਜੀ,
ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਬਈ ਸਾਰੀ ਟੀਮ ਦਾ ਹੀ ਹੈ ਜੀ, ਬਸ ਸਾਰਿਆਂ ਨੇ ਰਲ ਮਿਲ ਕੇ ਕੀਤਾ ਜੀ ਬਸ।
ਬਸ ਇਸੇ ਤਰ੍ਹਾਂ ਮਾਲਕ ਸਭ ਤੇ ਕਿਰਪਾ ਬਣਾਈ ਰੱਖੇ ਜੀ।
ਦਇਆ ਜੀ, ਕਿਰਪਾ। ਠੀਕ ਹੈ।